ਕੀ ਨਿਸ਼ਾਨੀ ਆ?
ਨਿਸ਼ਾਨੀ ਦਾ ਪਤਾ ਨਹੀਂ ਯਾਰ।
ਮੇਰੇ ਪਾਪੇ ਨੂੰ ਪਤਾ।
ਤੇ ਕਿਹੜੇ ਘੋੜੇ ਦੀ ਬੱਚੀ ਹੈ ਇਹ?
ਮੇਰੇ ਪਾਪੇ ਨੂੰ ਪਤਾ ਉਹ ਵੀ।
ਕਹਿੰਦੇ ਕਰ ਇਹਨਾਂ ਨੂੰ ਕਹ ਮੇਰੇ ਪਾਪੇ ਨੂੰ ਭੇਜ ਦੇ ਯਾਰ।
ਮੇਰੇ ਪਾਪੇ ਨੂੰ ਭੇਜੀ।
ਹਾਂ, ਤੇਰੇ ਪਾਪੇ ਨੇ ਗੱਲਬਾਤ ਕਰਾਂਗੇ।
ਕਮ ਕਮ।
ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੀਆਂ ਘੋੜੀਆਂ ਜਿਹੜੀਆਂ ਮੰਡੀ ਦੇ ਵਿੱਚ ਆਈਆਂ ਹੋਈਆਂ ਗੀਆਂ, ਉਹਨਾਂ ਦੇ ਦਰਸ਼ਨ ਕਰਾਵਾਂਗੇ, ਗੱਲਬਾਤ ਕਰਾਵਾਂਗੇ ਮਾਲਕਾਂ ਦੇ ਨਾਲ, ਤੇ ਹੋ ਸਕੇ ਤਾਂ ਰੇਟ ਵੀ ਪੁੱਛਾਂਗੇ ਜੇ ਕਿਸੇ ਨੇ ਦੱਸਤਾ ਨਾ। ਕਈ ਬਾਈ ਕਹਿੰਦੇ ਫੋਨ ਤੇ ਕਰਾਂਗੇ ਰੇਟ, ਤੇ ਨਵੇਂ ਬੰਦੇ ਨੂੰ ਇਹ ਚਾਹਤ ਹੁੰਦੀ ਆ ਵੀ ਸਾਨੂੰ ਰੇਟ ਦਾ ਪਤਾ ਲੱਗੇ, ਕਿ ਨਵੇਂ ਬੰਦੇ ਨੇ ਜਾਨਵਰ ਲੈਣਾ ਹੁੰਦਾ, ਉਹ ਘਰੇ ਬੈਠਾ ਕਈ ਵਾਰੀ ਮੇਰੇ ਵਰਗਾ ਉਂਗਲਾਂ ਭੰਨਦਾ ਹੁੰਦਾ ਵੀ ਇੰਨੇ ਕੁ 'ਚ ਮੇਰਾ ਹਿਸਾਬ ਨਾਲ ਸ਼ੌਂਕ ਹੈ ਜਿਹੜਾ ਉਹ ਪੂਰਾ ਹੋ ਜੂ, ਹਨਾ। ਤਾਂ ਕਰਕੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰਾਂਗੇ ਰੇਟ ਵੀ ਪੁੱਛ ਕੇ, ਤੇ ਜੇ ਨਾ ਵੀ ਕਿਸੇ ਬਾਈ ਨੇ ਰੇਟ ਦੱਸਿਆ ਤਾਂ ਆਪਾਂ ਫੋਨ ਨੰਬਰ ਲੈ ਕੇ ਤੁਹਾਨੂੰ ਦੱਸਾਂਗੇ, ਤੇ ਤੁਸੀਂ ਫੋਨ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਅੱਜ ਆਪਾਂ ਬਾਈ ਉਹਨੇ ਘੋੜੀਆਂ ਲੈ ਕੇ ਆ, ਬਸ਼ੇਰੀਆਂ ਲੈ ਕੇ ਆ ਦੋ, ਤੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਹੋਰ ਬਾਈ ਲੱਖੇ, ਕੀ ਹਾਲ ਆ? ਕਾਇਮ ਆ ਸਿਹਤਾਂ?
ਹਾਂਜੀ, ਵਧੀਆ ਬਾਈ। ਹਾਂ, ਵਧੀਆ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਬਾਈ ਲੱਖੇ ਆਪਣਾ ਪਿੰਡ ਦੱਸ ਦਿਓ ਇੱਧਰ।
ਪਿੰਡ ਵੀਰ ਮੱਤਾ।
ਮੱਤਾ,
ਹਾਂਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਤਹਿਸੀਲ ਜੈਤੋ।
ਜੈਤੋ, ਹਾਂਜੀ ਹਾਂਜੀ।
ਠੀਕ ਹੈ, ਅੰਦਰ ਹੀ ਆ ਜਾਗੇ, ਬੰਨੀਆਂ ਹੋਈਆਂ ਹਨਾ।
ਆ ਜਾਓ, ਆ ਜਾਓ, ਅੰਦਰ ਹੀ ਆ ਜਾਓ। ਹਾਂਜੀ ਹਾਂਜੀ
ਚਲੋ ਅੰਦਰ ਹੀ ਆ ਜਾਂਦੇ ਆ। ਤੇ ਬਾਈ ਲੱਖੇ ਆਪਣੇ ਇਹਨਾਂ ਦਾ ਦੱਸ ਦੇ ਡਿਟੇਲ ਦੋਨਾਂ ਦੀ।
ਹਾਂਜੀ। ਇਹ ਹੰਸ ਦੀ ਬੱਚੀ ਆ, ਬਹਿਬਲ ਵਾਲੇ ਦੀ।
ਇਹ ਬਹਿਬਲ ਵਾਲੇ ਹੰਸ ਦੀ ਬੱਚੀ ਹੈ,
ਹੰਸ ਦੀ ਬੱਚੀ ਹੈ, ਪਲੱਸ 61 ਇੰਚ ਹਾਈਟ ਹੈ।
ਪਲੱਸ 61 ਇੰਚ।
ਹਾਂਜੀ, 19 ਮਹੀਨਿਆਂ ਦੀ ਬੱਚੀ ਹੈ ਇਹ।
ਠੀਕ ਹੈ, 19 ਮਹੀਨੇ ਦੀ ਬੱਚੀ ਹੈ।
ਹਾਂਜੀ ਹਾਂਜੀ, ਸਪੋਰਟਲੈਸ ਹੈ।
ਠੀਕ ਹੈ, ਸਪੋਰਟਲੈਸ ਆ ਜਮਾ।
ਹਾਂਜੀ ਹਾਂਜੀ, ਵਾਗ ਭੌਰੀਆਂ ਦੀ ਸਾਫ਼ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਨੁਕਰੀ ਕੇ ਚੰਬੀ?
ਨੀਲੀ ਚੰਬੀ।
ਨੀਲੀ ਚੰਬੀ ਸੀ, 64 ਇੰਚ।
ਹਾਂਜੀ, 64 ਇੰਚ। ਹਾਂਜੀ
ਠੀਕ ਹੈ, ਤੇ ਇਹ ਆਪਣੇ ਘਰੇ ਜਨਮ ਆਇਆ ਦਾ ਬੱਚੀ ਦਾ ਨਾ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਬਾਈ ਲੱਖੇ ਦਾ ਆਪਾਂ ਮੁੱਲ ਦੱਸ ਸਕਦੇ ਹਾਂ ਫੋਨ ਤੇ?
ਹਾਂਜੀ ਹਾਂਜੀ, ਦੱਸ ਸਕਦੇ ਹਾਂ, ਮੁੱਲ ਇਹਦਾ 7 ਲੱਖ ਰੁਪਈਆ ਜੀ।
7 ਲੱਖ ਰੁਪਏ ਮੁੱਲ।
ਹਾਂਜੀ ਹਾਂਜੀ।
ਠੀਕ ਹੈ, ਤੇ ਜੇ ਕੋਈ ਫੋਨ ਲਾਊ ਮਾੜੀ ਮੋਟੀ ਛੋਟ ਛੱਪਾ ਜਾਂ ਕੋਈ ਮਾਨਤਾਨ?
ਉਹ ਚਲੋ ਤੁਹਾਡੇ ਤੁਸੀਂ ਆਏ ਆ ਤਾਂ ਅਸੀਂ ਉਹ ਮਾਨਤਾਨ ਜ਼ਰੂਰ ਕਰਾਂਗੇ ਤੁਹਾਡਾ।
ਹਾਂ ਹਾਂ, ਠੀਕ ਆ, ਮਾਨਤਾਨ ਜ਼ਰੂਰ ਹੋ ਜੂ ਹਨਾ।
ਹਾਂਜੀ ਹਾਂਜੀ, ਵੱਧ ਤੋਂ ਵੱਧ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਇੱਧਰ ਬਾਈ ਇਹਦੇ ਬਾਰੇ ਦੱਸ ਦਈਏ ਆਪਾਂ।
ਹਾਂਜੀ, ਇਹ 9 ਮਹੀਨਿਆਂ ਦੀ ਬੱਚੀ ਹੈ ਜੀ, ਨੁਗਰੀ ਮਾਂ ਇਹਦੀ।
9 ਮਹੀਨਿਆਂ ਦੀ ਨੁਗਰੀ ਮਾਂ ਇਹਦੀ।
ਹਾਂਜੀ, ਤੇ ਸਮੁੰਦਰ ਵਾਲੇ ਘੋੜਾ ਜਿਹੜਾ ਉਹਦਾ ਬੱਚਾ ਹੈ, ਰਾਜਾ।
ਠੀਕ ਹੈ, ਸਮੁੰਦਰ ਵਾਲਾ। ਠੀਕ ਹੈ, ਰਾਜਾ ਉਹਦੀ ਬੱਚੀ ਹੈ।
ਰਾਜਾ, ਹਾਂਜੀ, ਉਹਦੀ ਬੱਚੀ ਹੈ ਜੀ। ਇਹ ਵੀ ਬੈਬਲੋਂ ਹੀ ਚੱਲਿਆ ਖਾਨਦਾਨ ਉਹ ਘੋੜਾ, ਉਸੇ ਖਾਨਦਾਨੇ ਚੋਂ ਹੀ ਹੈ।
ਠੀਕ ਹੈ, ਠੀਕ ਹੈ, ਉਸੇ ਖਾਨਦਾਨ ਦੀ ਸਮਝ ਲਓ ਹਨਾ।
ਉਹ ਵੀ ਉਹ ਸਮੁੰਦਰ ਵਾਲੇ ਘੋੜੇ ਦੀ ਲਾਈਨ ਚੋਂ, ਬਲੱਡ ਲਾਈਨ ਚੋਂ ਆ।
ਠੀਕ ਹੈ,
ਇਹ ਦੋਨੇ ਉਸੇ ਬਲੱਡ ਲਾਈਨ ਚੋਂ ਆ ਜੀ।
ਠੀਕ ਹੈ।
ਹਾਂਜੀ,
ਤੇ ਇਹਦੀ ਜਾਣੀ ਦੀ ਹਾਈਟ ਕਿੰਨੀ ਹੋਊਗੀ ਹੁਣ?
ਹਾਈਟ ਇਹਦੀ 57 ਪਲੱਸ ਹੋਊਗੀ।
57 ਪਲੱਸ ਹੋਊਗੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਨਾ?
ਇਹਦਾ ਮੁੱਲ 4 ਲੱਖ ਰੁਪਈਆ ਕਰਦੇ ਹਾਂ ਜੀ ਵੀਰੇ ਆਪਾਂ, ਮੁੱਲ ਕਰਦੇ ਹਾਂ।
4 ਲੱਖ ਰੁਪਏ ਮੁੱਲ ਕਰਨਾ।
ਹਾਂਜੀ, ਇਹਦਾ ਵੀ ਹੋ ਜਾਊਗਾ।
ਠੀਕ ਹੈ, ਤੇ ਮਾਨਤਾਨ ਇਹਦਾ ਵੀ ਹੋ ਜਾਊਗਾ ਨਾ।
ਹਾਂਜੀ ਹਾਂਜੀ
ਹਾਂ ਠੀਕ ਹੈ, ਕਰ ਲਓ ਦੋਸਤੋ ਸੰਪਰਕ। ਬਾਈ ਨਾ ਆਪਣਾ ਨੰਬਰ ਦੱਸ ਦਿਓ ਪਹਿਲਾਂ।
ਹਾਂਜੀ। ਨਾਮ ਲਖਵਿੰਦਰ ਸਿੰਘ ਜੀ, ਪਿੰਡ ਮੱਤਾ, ਤੇ ਫੋਨ ਨੰਬਰ 9465850758।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
9465850758, ਮੱਤਾ, ਪਿੰਡ ਮੱਤਾ।
ਠੀਕ ਹੈ ਜੀ ਦੋਸਤੋ, ਸਕਰੀਨ ਦੇ ਉੱਪਰ ਵੀ ਨੰਬਰ ਬਾਈ ਦਾ ਚੱਲੂਗਾ, ਤੁਸੀਂ ਉੱਥੇ ਵੀ ਚੱਕ ਲਿਓ।
ਹਾਂਜੀ,
ਠੀਕ ਆ ਬਾਈ ਲੱਖੇ, ਧੰਨਵਾਦ।
ਓਕੇ ਓਕੇ। ਹਾਂ, ਧੰਨਵਾਦ ਜੀ।
ਤੇ ਇੱਧਰ ਬਾਈ ਹੈ ਨਾ।
ਬਾਕੀ ਆਪਣੇ ਯਾਰ ਦੋਸਤ ਹੈ, ਮਾਨਸਾ ਤੋਂ ਆਏ ਸਰਪੰਚ ਸਾਹਿਬ, ਇਹ ਵੀ ਨਾਲ ਆਏ ਆ।
ਠੀਕ ਹੈ, ਠੀਕ ਹੈ, ਮਾਨਸਾ ਤੋਂ।
ਹਾਂਜੀ ਹਾਂਜੀ।
ਠੀਕ ਹੈ ਬਾਈ, ਨਾ ਆਪਣਾ ਨਾਂ ਕੀ ਆ?
ਸੁਖਦੀਪ ਸਿੰਘ ਜੀ।
ਸ਼ੁਭਦੀਪ।
ਸੁਖਦੀਪ।
ਅੱਛਾ, ਸੁਖਦੀਪ।
ਨਾ।
ਠੀਕ ਆ, ਉਹ ਸ਼ੁਭਦੀਪ ਤੁਹਾਡੇ ਮਾਨਸਾ ਏਰੀਏ ਦੀ ਸ਼ਾਨ ਹੀ ਆ ਨਾ, ਮੂਸੇ ਪਿੰਡ ਦੀ, ਸਿੱਧੂ ਮੂਸੇ ਵਾਲਾ। ਤੇ ਇਹ ਬਾਈ ਦਾ ਨਾਂ ਕੀ ਆ?
ਹੈਪੀ।
ਹੈਪੀ। ਕੱਚਾ ਨਾਂ, ਪੱਕਾ ਨਾਂ?
ਜਗਦੀਪ ਸਿੰਘ। ਅੱਛਾ, ਮੇਲਾ ਦੇਖਣ ਆਏ ਨੇ ਦੂਰੋਂ?
ਹਾਂ ਜੀ, ਬਾਈਆਂ ਕੋਲੇ ਆਏ, ਬਾਈਆਂ ਨਾਲ ਮੋਹ ਪਿਆਰ ਹੈ ਜੀ।
ਅੱਛਾ, ਮੋਹ ਪਿਆਰ ਆ, ਠੀਕ ਆ, ਮੋਹ ਪਿਆਰ ਆ, ਜਿੰਨੀ ਮਰਜ਼ੀ ਦੂਰੋਂ ਬੰਦਾ ਖਿੱਚ ਲਿਆਉਂਦਾ ਹਨਾ।
ਆਪਣੇ ਕੋਲੇ ਕਾਫੀ ਟਾਈਮ ਤੋਂ ਇੱਥੇ ਹੀ ਆਉਂਦੇ ਆਪਣੇ ਕੋਲੇ।
ਤੇ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਾਰੇ ਇਕੱਠੇ ਰਹਾ। ਹਾਂਜੀ।
ਤੇ ਚਲੋ ਦੋਸਤੋ, ਆਪਾਂ ਤੁਹਾਨੂੰ ਮੇਲੇ ਦੇ ਵਿੱਚ ਲੈ ਚੱਲਦੇ ਹਾਂ। ਹਾਂਜੀ ਦੋਸਤੋ, ਤੇ ਆਪਾਂ ਬਾਈ ਕੋਲੇ ਪਹੁੰਚੇ ਹੈਗੇ ਤੇ ਬਾਈ ਤੋਂ ਪੁੱਛਦੇ ਕਿੰਨੇ ਜਾਨਵਰ ਮੇਲੇ ਦੇ ਵਿੱਚ ਮੰਡੀ ਦੇ ਵਿੱਚ ਲੈ ਕੇ ਆਏ ਹੈਗੇ ਤੇ ਸਾਰਿਆਂ ਦੀ ਜਾਣਕਾਰੀ ਲੈਂਦੇ ਹਾਂ। ਕੀ ਹਾਲ ਆ ਬਾਈ?
ਠੀਕ ਠਾਕ ਬਾਈ, ਆਪਦੇ।
ਪਹਿਲਾਂ ਤਾਂ ਬਾਈ ਨਾਂ ਦੱਸ ਦੇ ਆਪਣਾ ਯਾਰ।
ਨਾਮ ਮੇਰਾ ਬਾਈ ਸੁਖਮਨ ਸਿੰਘ ਹੈ ਜੀ।
ਸੁਖਮਨ ਸਿੰਘ।
ਹਾਂਜੀ।
ਮਾੜਾ ਜਿਹਾ ਉੱਚੀ ਬੋਲੀ ਬਾਈ ਚੰਗੋ।
ਠੀਕ ਹੈ ਜੀ।
ਸੁਖਮਨ ਸਿੰਘ ਹੈ ਨਾ?
ਹਾਂਜੀ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਭਲਾਈਆਣਾ ਬਾਈ।
ਪਿੰਡ ਭਲਾਈ ਹੈ ਨਾ, ਗੋਪੀ ਦਾ ਪਿੰਡੂ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਵੀਰੇ ਆਪਣੇ ਕਿੰਨੇ ਨਾਗ ਲੈ ਕੇ ਆਏ ਮੰਡੀ 'ਚ?
17-18 ਨਗ ਲੈ ਕੇ ਆਏ ਬਾਈ।
17-18 ਨਾਗ ਲੈ ਕੇ ਆਏ।
ਹਾਂਜੀ।
ਠੀਕ ਹੈ। ਤੇ ਆਪਾਂ ਜਿਹੜੀ ਦੀ ਵੈਸੇ ਫਾਰਮ ਸਟੱਡ ਫਾਰਮ ਆ ਜਾਂ ਆਪਾਂ ਸੇਲ ਪਰਚੇਜ਼ ਦੇ ਕਰਦੇ?
ਹਾਂ, ਸੇਲ ਪਰਚੇਜ ਦਾ ਵੀ ਕਰਦੇ ਹਾਂ ਸਟਾਰਟ।
ਠੀਕ ਹੈ, ਠੀਕ ਹੈ, ਸਟੱਡ ਫਾਰਮ ਵੀ ਹੈ।
ਹਾਂਜੀ।
ਕੀ ਨਾਂ ਤੇ ਸਟੱਡ ਫਾਰਮ ਆਪਣਾ?
ਹਾਂ, ਆਪਣਾ ਅੰਮ੍ਰਿਤਪਾਲ ਸਿੰਘ ਭਲਾਈਆਣਾ।
ਅੰਮ੍ਰਿਤਪਾਲ ਸਟੱਡ ਫਾਰਮ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਨੂੰ ਜਾਣਕਾਰੀ ਦੇ ਦਿਓ ਵੀਰੇ ਫਿਰ ਕਿਹੜੇ ਕਿਹੜੇ ਵਿਕਾਊ ਜਾਨਵਰ ਆ ਹਨਾ?
ਹਾਂਜੀ, ਸਾਰੇ ਵੈਸੇ ਤਾਂ ਵਿਕਾਊ ਹੀ ਆ ਬਾਈ ਆਪਣੇ।
ਠੀਕ ਹੈ, ਸਾਰੇ ਵਿਕਾਊ ਹੀ ਆ ਵੈਸੇ।
ਹਾਂਜੀ।
ਤੇ ਇਹਦੇ ਤੋਂ ਆਪਾਂ ਸਟਾਰਟ ਕਰ ਲੈਂਦੇ
ਇਹ ਪ੍ਰਿੰਸ ਡੋੜ ਦੀ ਬੱਚੀ ਆ ਬਾਈ।
ਹਾਂ। ਇਹ ਨੁਕਰੀ ਆ ਗਈ ਹੈ ਨਾ ਪ੍ਰਿੰਸ ਡੋੜ ਦੀ।
ਹਾਂਜੀ ਬਾਈ। ਹਾਂਜੀ, ਪ੍ਰਿੰਸ ਡੋੜ ਦੀ।
ਠੀਕ ਹੈ। ਤੇ ਕਿੰਨੀ ਉਮਰ ਹੋਊ ਬਈ ਇਹਦੀ?
ਇਹ 5 ਕੁ ਸਾਲਾਂ ਦੀ ਘੋੜੀ ਆ ਬਾਈ।
5 ਕੁ ਸਾਲਾਂ ਦੀ ਘੋੜੀ ਆ।
ਹਾਂਜੀ।
ਠੀਕ ਹੈ। ਹਾਈਟ ਕਿੰਨੀ ਹੈ ਇਹਦੀ?
ਹਾਈਟ ਇਹਦੀ 62 ਪਲੱਸ ਆ ਬਾਈ।
ਹਾਈਟ ਇਹਦੀ 62 ਪਲੱਸ ਹੈਗੀ।
62 ਪਲੱਸ। ਹਾਂਜੀ।
ਠੀਕ ਹੈ, ਠੀਕ ਹੈ। ਦੇਖ ਲਓ ਦੋਸਤੋ, 62 ਪਲੱਸ ਹਾਈਟ ਹੈ ਇਹਦੀ। ਉਮਰ ਕਿੰਨੀ ਦੱਸੀ ਸੀ ਆਪਾਂ ਇਹਦੀ?
ਉਮਰ ਇਹਦੀ 5 ਸਾਲ ਬਾਈ।
ਉਮਰ ਇਹਦੀ 5 ਸਾਲ।
ਹਾਂਜੀ।
ਠੀਕ ਹੈ। ਇਸ ਟਾਈਮ ਕਿਵੇਂ ਖਾਲੀ ਕਿ ਗੱਭਣ ਹੈ?
ਹਾਂ, ਖਾਲੀ ਆ ਬਾਈ, ਇੱਕ ਸੂਆ ਸੂਈ ਆ ਇਹ।
ਇੱਕ ਸੂਆ ਸੂਈ ਆ, ਤੁਹਾਡੇ ਕੋਲੇ ਸੂਈ ਆ।
ਹਾਂਜੀ, ਸਾਡੇ ਕੋਲ ਹੀ ਸੂਈ ਆ।
ਠੀਕ ਹੈ, ਠੀਕ ਹੈ। ਹੁਣ ਇਸ ਵਕਤ ਖਾਲੀ ਹੈ ਨਾ?
ਖਾਲੀ ਆ ਬਾਈ।
ਠੀਕ ਹੈ, ਠੀਕ ਹੈ। ਤੇ ਕੀ ਮੰਗ ਵਗੈਰਾ ਕੀ ਕਰਦੇ ਇਹਦੀ ਆਪਾਂ?
ਇਹਦੀ ਮੰਗ ਬਾਈ ਆਪਾਂ 4 ਲੱਖ ਰੁਪਈਆ ਕਰਦੇ ਆਂ।
4 ਲੱਖ ਰੁਪਏ ਮੰਗ ਕਰਦੇ ਇਹਦੀ, ਹੈ ਨਾ?
ਹਾਂਜੀ ਬਾਈ।
ਠੀਕ ਹੈ। ਤੇ ਵੀਰੇ ਪਹਿਲਾਂ ਨਾ ਆਪਾਂ ਨੰਬਰ ਬੋਲ ਦਈਏ।
98779 00673 ਬਾਈ।
98779
73।
00673।
ਹਾਂਜੀ।
ਦੋਸਤੋ ਸਕਰੀਨ ਦੇ ਉੱਤੇ ਵੀ ਚੱਲੂਗਾ ਨੰਬਰ, ਉੱਥੋਂ ਵੀ ਚੱਕ ਲਓ ਬਾਈ ਦਾ ਨੰਬਰ। 62 ਇੰਚ ਕੱਦ ਹੈਗਾ। ਤੇ ਕਿਹੜੇ ਘੋੜੇ ਦੱਸੀ ਸੀ ਆਪਾਂ? ਪ੍ਰਿੰਸ ਡੋੜ ਵਾਲੇ ਦੀ, ਹੈ ਨਾ?
ਪ੍ਰਿੰਸ ਡੋੜ ਦੀ।
ਠੀਕ ਹੈ, ਠੀਕ ਹੈ। ਤੇ ਇੱਧਰ ਆ ਜਾ ਵੀਰੇ ਫਿਰ। ਇਹ ਘੋੜੀ
ਇਹ ਘੋੜੀ ਵੀ 63 ਇੰਚ ਹਾਈਟ ਆ ਬਾਈ, ਲਾਲ ਗਰੜੀ ਆ।
ਲਾਲ ਲਾਲ ਗਰੜੀ ਹੈ, 63 ਇੰਚ ਕੱਦ ਆ ਇਹਦਾ ਹੈ,
ਗਰੜੀ। ਹਾਂਜੀ ਬਾਈ। ਹਾਂਜੀ ਬਾਈ, 63 ਇੰਚ ਤੋਂ ਉੱਤੇ ਹੀ ਆ ਬਾਈ, 63 ਇੰਚ ਪਲੱਸ ਹੀ ਆ।
ਉੱਤੇ ਹੀ ਆ। ਠੀਕ ਹੈ, ਠੀਕ ਹੈ। ਕਿਹੜੇ ਘੋੜੇ ਦੀ ਬੱਚੀ ਆ ਬਾਈ ਇਹ?
ਇਹ ਤਾਂ ਅਨਨੋਨ ਹੀ ਆ ਬਾਈ।
ਅਨਨੋਨ ਹੀ ਆ, ਬਲੱਡ ਲਾਈਨ ਦਾ
ਹਾਂਜੀ, ਹਾਥੀ ਦੇ ਬੱਚੇ ਤੋਂ ਗੱਭਣ ਆ ਬਾਈ ਇਹ।
ਹਾਥੀ ਦੇ ਬੱਚੇ ਤੋਂ ਗੱਭਣ ਇਸ ਵਕਤ।
ਹਾਂ ਹਾਂਜੀ।
ਕਿੰਨੇ ਟਾਈਮ ਗੱਭਣ ਹੈ?
ਇਹ 6 ਮਹੀਨਿਆਂ ਦੀ ਆ ਬਾਈ।
6 ਮਹੀਨੇ ਦੀ ਗੱਭਣ ਹੈ।
ਹਾਂ ਬਾਈ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਕਰਦੇ ਬਾਈ ਇਹਦਾ?
ਇਹਦਾ ਮੁੱਲ ਕਰਦੇ ਆ 3.5 ਲੱਖ ਰੁਪਈਆ ਬਾਈ।
3.5 ਲੱਖ ਰੁਪਏ ਮੁੱਲ ਕਰਦੇ।
ਹਾਂਜੀ ਬਾਈ।
6 ਮਹੀਨੇ ਦੀ ਗੱਭਣ ਹੈ ਨਾ?
ਹਾਂਜੀ ਬਾਈ, ਗੱਭਣ 63 ਪਲੱਸ ਹਾਈਟ ਆ ਬਾਈ ਇਹਦੀ।
ਠੀਕ, 63 ਪਲੱਸ ਹਾਈਟ।
ਹਾਂਜੀ ਬਾਈ।
ਠੀਕ ਹੈ ਦੋਸਤੋ, ਨੰਬਰ ਬਾਈ ਦਾ ਤੁਹਾਨੂੰ ਦੱਸ ਦਈਏ, ਨਾਲ ਨਾਲ ਵੀ ਉੱਤੇ ਵੀ ਚੱਲੀ ਆ ਸਕਰੀਨ ਦੇ ਉੱਤੇ ਚੱਕ ਲਿਓ। ਤੇ ਇੱਧਰ ਵੀਰੇ
ਆਹ ਬਾਈ ਬਜਾਜ ਘੋੜੇ ਦੀ ਬੱਚੀ ਆ।
ਬਜਾਜ ਘੋੜੇ ਦੀ ਬੱਚੀ ਹੈ।
ਹਾਂਜੀ, 10 ਕੁ ਮਹੀਨਿਆਂ ਦੀ ਆ ਬਾਈ।
ਠੀਕ ਹੈ, 10 ਕੁ ਮਹੀਨੇ ਦੀ ਹੈ।
ਹਾਂਜੀ ਬਾਈ।
ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਹਾਈਟ ਹੋਊਗੀ ਬਾਈ 55-56 ਇੰਚ।
58 57।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਆ ਬਾਈ?
ਇਹਦਾ ਮੁੱਲ 2.5 ਲੱਖ ਰੁਪਈਆ ਕਰਦੇ ਆ ਬਾਈ।
2.5 ਲੱਖ ਰੁਪਏ ਮੁੱਲ।
ਹਾਂਜੀ ਬਾਈ।
ਠੀਕ ਹੈ। ਜਿਵੇਂ ਜਿਵੇਂ ਆਪਾਂ ਮੁੱਲ ਕਰੀਏ ਨਾ ਵੀ ਇਹ ਫਾਈਨਲ ਹੀ ਹੈ ਜਾਂ ਕੋਈ ਮਾੜਾ ਮੋਟਾ ਹੋ ਜਾਊਗਾ?
ਮਾੜਾ ਮੋਟਾ ਹੋ ਜਾਊਗਾ ਲੈਸ ਬਾਈ।
ਹੋ ਜਾਊਗਾ, ਹੈ ਨਾ?
ਹਾਂਜੀ।
ਠੀਕ ਹੈ। ਤੇ ਇੱਧਰ ਆ ਜਾ ਵੀਰੇ।
ਇਹ ਘੋੜੀ
ਇਹ ਘੋੜੀ ਬਈ ਗੱਭਣ ਆ, 40 ਮਹੀਨਿਆਂ ਦੀ, ਹਾਂ 40 ਦਿਨਾਂ ਦੀ, 40 ਦਿਨਾਂ ਦੀ ਗੱਭਣ ਆ ਤੇ 62 ਪਲੱਸ ਹਾਈਟ ਆ ਬਈ ਇਹਦੀ।
ਗੱਭਣ ਹੈ, 40 ਦਿਨਾਂ ਦੀ ਗੱਭਣ ਹੈ, 62 ਪਲੱਸ ਹਾਈਟ। ਠੀਕ ਹੈ, ਠੀਕ ਹੈ।
ਹਾਂਜੀ, ਇਹ ਕਾਲੀ ਚੰਬੀ ਆ ਬਈ।
ਕਾਲੀ ਚੰਬੀ। ਇਹਦਾ ਕੋਈ ਬਲੱਡ ਲਾਈਨ ਦਾ ਪਤਾ?
ਹਾਂਜੀ, ਇਹਦਾ ਨਹੀਂ ਬਈ, ਇਹਦਾ ਕੋਈ ਪਤਾ ਨਹੀਂ, ਅਨਨੋਨ ਹੀ ਹੈ ਵੀ।
ਇਹਦਾ ਕੋਈ ਪਤਾ ਨਹੀਂਗਾ, ਅਨਨੋਨ ਹੀ ਹੈ ਵੀ। ਠੀਕ ਹੈ।
ਤੇ ਹੰਸ ਦੇ ਬੱਚੇ ਤੋਂ 70 ਇੰਚ ਤੋਂ ਗੱਭਣ ਆ ਬਈ ਇਹ।
ਹੰਸ ਦੇ ਬੱਚੇ ਤੋਂ।
ਹਾਂਜੀ, ਹਾਂ ਬਈ, ਨਿਆਮੀ ਵਾਲੇ ਆ ਉਹ ਵਛੇਰਾ।
ਠੀਕ ਹੈ। ਉਹਦਾ ਨਾਂ ਪਤਾ ਆਪਾਂ ਨੂੰ ਕੋਈ? ਨਿਆਮੇ ਵਾਲੇ, 70 ਇੰਚ ਕੱਦ ਆ ਉਹਦਾ।
ਹਾਂਜੀ, 70 ਇੰਚ ਕੱਦ ਆ ਬਈ ਉਹਦਾ, ਹਜੇ ਉਹ ਦੋ ਦੰਦ ਲੱਗੇ ਹੀ ਆ।
ਠੀਕ ਹੈ, ਠੀਕ ਹੈ। ਦੋ ਦੰਦ ਲੱਗੇ ਆ ਜੀ।
ਹਾਂਜੀ,
ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਬਈ 4.5 ਲੱਖ ਰੁਪਈਆ ਕਰਦੇ।
4.5 ਲੱਖ ਰੁਪਏ ਮੁੱਲ।
ਹਾਂਜੀ,
ਠੀਕ ਹੈ। ਤੇ ਇੱਧਰ ਵੀਰੇ?
ਆ ਬਈ ਨੁਕਰੀ ਘੋੜੀ ਆ, ਖਾਲੀ ਆ, 62 ਪਲੱਸ ਹੈ ਵੀ।
ਖਾਲੀ ਆ, 62 ਪਲੱਸ।
ਹਾਂਜੀ, ਇਹ ਬੱਚਾ ਹੋਰ ਘੋੜੀ ਦਾ ਬਈ, ਇਹਦੀ ਮਾਂ ਘਰੇ ਆ ਬਈ ਆਪਣੇ ਕੋਲੇ।
ਠੀਕ ਹੈ। ਤੇ ਬੱਚਾ? ਅੱਛਾ, ਹੋਰ ਘੋੜੀ ਦਾ ਬੱਚਾ। ਅੱਛਾ, ਇਹਦੀ ਮਾਂ ਘਰੇ ਆ ਬੱਚੇ ਦੀ।
ਹਾਂਜੀ
ਠੀਕ ਹੈ। ਇਹ 62 ਪਲੱਸ ਦੱਸਿਆ ਨਾ ਇਹਦਾ?
ਹਾਂਜੀ, 62 ਪਲੱਸ ਆ ਬਈ ਇਹ।
ਠੀਕ ਹੈ, ਠੀਕ ਹੈ। ਇਹਦਾ ਪਤਾ ਵੀ ਕਿਹੜੇ ਘੋੜੇ ਦੀ ਹੈ?
ਨਹੀਂ, ਇਹ ਅਨਨੋਨ ਆ ਬਈ।
ਅਨਨੋਨ ਹੀ ਆ। ਉਮਰ ਕਿੰਨੀ ਦੱਸੀ ਇਹਦੀ?
ਹਾਂਜੀ, ਉਮਰ ਇਹਦੀ ਬਈ 7 ਕੁ ਸਾਲ ਆ।
ਉਮਰ ਕਿੰਨੀ ਇਹਦੀ? 7 ਕੁ ਸਾਲ ਉਮਰ ਹੈ।
ਹਾਂਜੀ, ਇਹਦਾ ਮੁੱਲ ਬਈ 3.5 ਲੱਖ ਰੁਪਏ ਕਰਦੇ।
ਠੀਕ ਹੈ। ਇਹਦਾ ਕੀ ਮੁੱਲ ਕਰਦੇ? 3.5 ਲੱਖ ਰੁਪਏ।
ਹਾਂਜੀ,
ਠੀਕ ਹੈ। ਤੇ ਇੱਧਰ ਵੀਰੇ?
ਆਹ ਬੱਚੀ ਆ ਬਈ ਸੁਲਤਾਨ ਭਾਗਸਰ ਵਾਲੇ ਘੋੜੇ ਦੀ।
ਸੁਲਤਾਨ ਭਾਗਸਰ ਵਾਲੇ ਘੋੜੇ ਦੀ ਬੱਚੀ ਹੈ।
ਹਾਂਜੀ, 4 ਕੁ ਮਹੀਨਿਆਂ ਦੀ ਆ ਬਈ ਇਹ।
ਕਿੰਨੀ ਉਮਰ ਹੋਊ ਇਹਦੀ? 4 ਕੁ ਮਹੀਨੇ ਦੀ ਹੈ।
ਹਾਂਜੀ,
ਠੀਕ ਹੈ। ਇਹਦਾ ਕੀ ਮੁੱਲ ਕਰਦੇ ਵੀਰੇ?
ਇਹਦਾ ਮੁੱਲ 1.5 ਲੱਖ ਰੁਪਈਆ ਕਰਦੇ ਆ ਬਈ।
1.5 ਲੱਖ ਰੁਪਏ ਮੁੱਲ ਕਰਦੇ ਇਹਦਾ।
ਹਾਂਜੀ ਬਈ,
ਠੀਕ ਹੈ। ਤੇ ਹੋਰ ਘੋੜੀਆਂ ਵੀਰੇ ਆਪਣੀਆਂ ਪਿੱਛੇ ਖੜੀਆਂ?
ਇੱਧਰਲੇ ਪਾਸੇ। ਹਾਂ ਬਈ, ਇੱਧਰ ਦੀ ਆ ਜੀ।
ਹਾਂ, ਚਲੋ ਇੱਧਰ ਹੀ ਚੱਲ ਵੜਦੇ ਹਾਂ। ਕਰ ਲਿਓ ਦੋਸਤੋ ਸੰਪਰਕ ਬਾਈ ਨਾਲ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ। ਤੇ ਅੱਜ ਆਪਾਂ ਨੂੰ ਤੁਹਾਨੂੰ ਦੂਜੀਆਂ ਘੋੜੀਆਂ ਵੀ ਬਾਈ ਦੀਆਂ ਦਿਖਾਉਂਦੇ ਹੈਗੇ। ਤੇ ਮੁੱਲ ਦੇ ਵਿੱਚ ਬਾਈ ਕਹਿੰਦਾ ਵੀ ਆਪਾਂ ਜਿਹੜਾ ਕਰ ਲਾਂਗੇ ਹੇਠ ਉੱਤੋਂ ਥੋੜ੍ਹਾ ਬਹੁਤਾ ਹੋ ਜਾਊਗਾ, ਵੀ ਫਾਈਨਲ ਰੇਟ ਨਹੀਂ ਹੈਗੇ ਜਮਾ ਇਹ। ਤੇ ਇੱਧਰ ਵੀਰੇ?
ਆ ਬਈ ਜੈਵੀਰ ਦੀ ਬੱਚੀ ਆ, ਜੈਵੀਰ ਦੀ।
ਜੈਦੀਪ ਦੀ, ਜੈ ਵੀਰ ਦੀ।
ਹਾਂਜੀ ਬਈ, ਇਹ ਘੋੜਾ ਬਈ ਇੱਧਰ ਹੀ ਆਪਣੇ, ਇਹ 18 ਕੁ ਮਹੀਨਿਆਂ ਦੀ ਬੱਚੀ ਆ।
ਇਹ ਕਿੱਥੇ ਆ ਘੋੜਾ? 18 ਕੁ ਮਹੀਨੇ ਦੀ ਬੱਚੀ ਹੈ।
ਹਾਂਜੀ, ਬੱਚੀ ਆ ਤੇ। ਹਾਂਜੀ, ਇਹਦੀ 59 ਹਾਈਟ ਆ ਜੀ।
ਠੀਕ ਹੈ। 59।
ਹਾਂਜੀ,
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਕਰਦੇ ਆ ਵੀ ਇਹਦਾ?
ਇਹਦਾ ਮੁੱਲ 2 ਲੱਖ ਰੁਪਈਆ ਕਰਦੇ ਆ ਬਈ।
2 ਲੱਖ ਰੁਪਏ ਮੁੱਲ ਕਰਦੇ ਆ ਇਹਦਾ।
ਹਾਂਜੀ ਬਈ।
ਠੀਕ ਹੈ, ਠੀਕ ਹੈ। ਇਹ ਆ ਗਈ ਚੰਬੀ ਆ ਗਈ ਨਾ ਇਹ?
ਹਾਂਜੀ, ਇਹ ਲੀਲੀ ਚੰਬੀ ਆ ਗਈ ਬਈ।
ਨੀਲੀ ਚੰਬੀ ਆ ਗਈ।
ਹਾਂਜੀ ਬਈ।
ਠੀਕ ਹੈ। ਤੇ ਇਹ ਨਾਲ ਵੀ ਨੀਲੀ ਚੰਬੀ ਆ?
ਹਾਂਜੀ, ਇਹ ਵੀ ਨਾਲ ਨੀਲੀ ਚੰਬੀ ਆ ਬਈ।
ਇਹ ਵੀ ਨੀਲੀ ਚੰਬੀ ਹੈ। ਇਹ ਕਿਹੜੇ ਘੋੜੇ ਦੀ ਬੱਚੀ ਹੈ?
ਇਹ ਘੋੜਾ ਬਈ ਆਪਣੇ ਇੱਥੇ ਹੀ ਸੀ, ਮਲੋਟ ਹੀ ਯਾਰ।
ਮਲੋਟ ਹੀ ਹੈ।
ਹਾਂਜੀ, ਅਨਨੋਨ ਹੀ ਕਹੇਗੇ।
ਨਹੀਂ ਆਪਾਂ ਅਨਨੋਨ ਕਹਿ ਦਈਏ।
ਹਾਂ,
ਠੀਕ ਹੈ, ਠੀਕ ਹੈ। ਕਿੰਨੇ ਟਾਈਮ ਦੀ ਹੈ ਵੀਰੇ?
ਇਹ ਬਈ 24-25 ਮਹੀਨਿਆਂ ਦੀ ਬੱਚੀ ਆ।
24-25 ਮਹੀਨੇ ਦੀ ਹੈ।
ਹਾਂ, ਹਾਈਟ ਇਹਦੀ ਵੀ 59 ਹੀ ਆ ਬਈ।
ਹਾਈਟ ਕਿੰਨੀ ਹੋਊ ਇਹਦੀ? 59 ਸੇਮ ਹਾਈਟ ਹੀ ਹੈ।
ਹਾਂਜੀ,
ਠੀਕ ਹੈ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਬਈ 1,80,000 ਕਰਦੇ ਆ।
1,80,000 ਰੁਪਏ ਮੁੱਲ ਕਰਦੇ ਇਹਦਾ।
ਹਾਂਜੀ,
ਠੀਕ ਹੈ। ਤੇ ਇੱਧਰ ਵੀਰੇ?
ਇਹ ਬਜਾਜ ਘੋੜੇ ਦੀ ਬੱਚੀ ਆ ਬਈ।
ਇਹ ਬਜਾਜ ਘੋੜੇ ਦੀ ਬੱਚੀ ਹੈ।
ਇਹ ਸਿੰਧਬਾਜ ਦੀ ਆ, ਬਜਾਜ ਦੀ ਉਹ ਸੀ।
ਅੱਛਾ, ਉਹ ਬਜਾਜ ਦੀ ਹੈ, ਇਹ ਸਿੰਧਬਾਜ ਦੀ ਹੈ।
ਹਾਂ, ਇਹ ਸਿੰਧਬਾਜ ਦੀ ਆ ਬਈ। ਹਾਂਜੀ ਬਈ,
ਠੀਕ ਹੈ, ਠੀਕ ਹੈ। ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ 8 ਕੁ ਮਹੀਨੇ ਆ ਬਈ।
8 ਕੁ ਮਹੀਨੇ।
ਹਾਂਜੀ ਬਈ।
ਠੀਕ ਹੈ। ਇਹਦਾ ਹਾਈਟ ਦਾ ਪਤਾ ਹੋਊ ਕੋਈ?
ਨਹੀਂ, ਇਹ ਤਾਂ ਹਜੇ ਬੱਚੀ ਆ ਬਈ, ਇਹਨੇ ਤਾਂ ਬਹੁਤ ਹਾਈਟ ਕਰਨੀ ਆ।
ਬੱਚੀ ਹੈ। ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ 1.5 ਲੱਖ ਰੁਪਈਆ ਕਰਦੇ ਆ।
1.5 ਲੱਖ ਰੁਪਏ ਮੁੱਲ ਇਹਦਾ।
ਹਾਂਜੀ,
ਠੀਕ ਹੈ।
ਦੋਸਤੋ, ਸਕਰੀਨ ਤੇ ਬਾਈ ਦਾ ਨੰਬਰ ਵੀ ਚੱਲ ਰਿਹਾ।
ਹਾਂਜੀ।
ਇੱਧਰ ਆ ਜਾ ਵੀਰੇ ਫਿਰ।
ਆਹ ਬੱਚਾ ਆ ਗਿਆ ਬਾਈ ਆਪਣਾ।
ਠੀਕ ਹੈ, ਬੱਚਾ ਇਹ ਕਿਹੜੇ ਘੋੜੇ ਦਾ ਬੱਚਾ ਹੈ?
ਇਹ ਬਾਈ ਜੋਰੇ ਘੋੜੇ ਦਾ ਬੱਚਾ, ਕਰਤਾਰੇ ਵਾਲੀ ਲੈਣ ਦਾ ਬਾਈ।
ਕਿਹੜੇ ਕਿਹੜੇ ਘੋੜੇ ਦਾ?
ਜੋਰੇ ਘੋੜੇ ਦਾ ਬਾਈ।
ਜੋਰੇ ਘੋੜੇ ਦਾ।
ਹਾਂਜੀ, ਕਰਤਾਰੇ ਵਾਲੀ ਲੈਣ ਦਾ ਬਾਈ ਉਹ।
ਠੀਕ ਹੈ, ਠੀਕ ਹੈ, ਉਹ ਆਪ ਆ ਨਾ ਘੋੜਾ।
ਹਾਂਜੀ।
ਤੇ ਇਹਦੀ ਉਮਰ ਕਿੰਨੀ ਹੋਊ ਵੀਰੇ?
ਇਹ ਤਾਂ ਬਾਈ ਇਹਨੇ ਤਾਂ ਬਹੁਤ ਕੱਦ ਕਰਨਾ।
ਕੱਦ ਬਹੁਤ ਕਰੂ ਜੀ, ਹੈ ਨਾ?
ਹਾਂਜੀ, ਇਹ ਤਾਂ ਹਜੇ 5 ਮਹੀਨਿਆਂ ਦਾ ਹੀ ਆ ਬਾਈ।
ਉਮਰ ਕਿੰਨੀ ਇਹਦੀ ਹੁਣ? ਅੱਛਾ, 5 ਮਹੀਨਿਆਂ ਦਾ ਹੀ ਹੈ ਇਹਦੀ।
ਹਾਂ, ਤੇ ਸਾਰੇ ਬੱਚਿਆਂ ਨਾਲੋਂ ਵੱਡਾ, ਬਹੁਤ ਜ਼ਿਆਦਾ ਕੱਦ ਕਰਨਾ ਬਾਈ ਇਹਨੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਦੇ ਹਾਂ?
ਇਹਦਾ ਮੁੱਲ 2.5 ਲੱਖ ਰੁਪਈਆ ਕਰਦੇ ਆ ਬਾਈ।
2.5 ਲੱਖ ਰੁਪਏ ਮੁੱਲ ਕਰਦੇ ਆ ਇਹਦਾ।
ਹਾਂ।
ਠੀਕ ਹੈ। ਤੇ ਇੱਧਰ?
ਆਹ ਬਾਈ ਵਛੇਰੀ ਆ ਆਪਣੀ, ਇਹ ਆਪਾਂ ਲਈ ਸੀ ਬਾਈ।
ਹਾਂਜੀ, ਇਹ ਲਈ ਸੀ।
ਹਾਂਜੀ।
ਇਹ ਊਂ ਬਲੱਡ ਲਾਈਨ ਦਾ ਪਤਾ ਕਿਆ ਹੋਣੇ?
ਹਾਂ ਬਾਈ, ਇਹਦੇ ਬਲੱਡ ਲਾਈਨ ਦਾ ਪਤਾ, ਪਰ ਉਹ ਪਤਾ ਆਪਾਂ ਵੀਡੀਓ 'ਚ ਹੈਗਾ ਸਾਰਾ ਕੁਝ, ਦੱਸ ਦਾਂਗੇ ਬੰਦੇ ਨੂੰ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਤੇ ਇਹ 7 ਕੁ ਮਹੀਨਿਆਂ ਦੀ ਬੱਚੀ ਹੈ।
7 ਕੁ ਮਹੀਨੇ ਦੀ ਬੱਚੀ ਹੈ।
ਹਾਂ, 7 ਮਹੀਨਿਆਂ ਦੀ ਬੱਚੀ ਹੈ।
ਠੀਕ ਹੈ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ 2 ਲੱਖ ਰੁਪਈਆ ਕਰਦੇ ਆ।
2 ਲੱਖ ਰੁਪਏ ਮੁੱਲ ਕਰਦੇ ਇਹਦਾ।
ਹਾਂਜੀ ਬਾਈ।
ਕਿ ਉਮਰ ਕਿੰਨੀ ਦੱਸੀ ਸੀ ਇਹਦੀ?
ਉਮਰ ਇਹਦੀ 7 ਮਹੀਨੇ ਦੱਸੀ ਬਾਈ।
7 ਮਹੀਨੇ ਦੱਸੀ ਸੀ ਨਾ।
ਹਾਂਜੀ।
ਠੀਕ ਹੈ। ਤੇ ਇੱਧਰ ਬੱਚਾ ਆ ਗਿਆ।
ਇਹ ਬੱਚਾ ਆ ਗਿਆ ਬਾਈ। ਹਾਂ, ਇਹ ਵੀ ਤੁਹਾਨੂੰ ਲਾਉਣ ਲੈਣੀ ਆ ਬਾਈ।
ਠੀਕ ਆ, ਆਨਲਾਈਨ ਨਹੀਂ ਬਲੱਡ ਲਾਈਨ ਇਹਦੀ।
ਹਾਂ।
ਤੇ ਇਹਦੀ ਉਮਰ ਕਿੰਨੀ ਹੋਊਗੀ ਵੀਰੇ?
ਇਹਦੀ ਉਮਰ 4 ਕੁ ਮਹੀਨੇ ਆ, 5 ਬਾਈ।
4-5 ਮਹੀਨੇ ਉਮਰ।
ਹਾਂ, ਬਸ ਇੱਥੇ ਜੇ ਆ।
ਠੀਕ ਹੈ, ਠੀਕ ਹੈ। ਇਹਦਾ ਆਪਾਂ ਕੀ ਮੁੱਲ ਕਰਦੇ ਹਾਂ?
ਇਹਦਾ ਮੁੱਲ ਆਪਾਂ ਲੱਖ ਰੁਪਈਆ ਕਰਦੇ ਆ ਬਾਈ।
ਲੱਖ ਰੁਪਏ ਮੁੱਲ ਕਰਦੇ ਹਾਂ।
ਹਾਂ।
ਠੀਕ ਹੈ, ਠੀਕ ਹੈ। ਤੇ ਹੋਰ ਘੋੜੀਆਂ ਵੀਰੇ?
ਉਹ ਬਸ ਇੱਕ ਲੈਤੀ ਅੱਜ ਬਾਈ ਆਪਾਂ।
ਉਹ ਲੈਤੀ ਹੈਗੀ।
ਹਾਂ।
ਠੀਕ ਹੈ, ਚਲੋ ਵਧਾਈਆਂ ਬਾਈ ਤੁਹਾਨੂੰ ਫਿਰ।
ਮਹਾਰਾਜ ਤੁਹਾਨੂੰ ਵਧਾਵੇ ਬਾਈ।
ਹਾਂ, ਠੀਕ ਹੈ। ਤੇ ਕਰ ਲਓ ਦੋਸਤੋ ਸੰਪਰਕ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ। ਜਿਹੜੀ ਵੀ ਘੋੜੀ ਤੁਹਾਨੂੰ ਚੰਗੀ ਲੱਗਦੀ ਹੈ, ਸਕਰੀਨਸ਼ਾਟ ਮਾਰ ਕੇ ਬਾਈ ਨੂੰ WhatsApp ਕਰ ਦਿਓ। ਤੇ ਜੇ ਊਂ ਯਾਦ ਰੱਖ ਸਕੋ ਤਾਂ ਊਂ ਯਾਦ ਕਰਕੇ ਬਾਈ ਨੂੰ ਦੱਸ ਦਿਓ ਵੀ ਆਹ ਘੋੜੀ ਆਪਾਂ ਨੂੰ ਚੰਗੀ ਲੱਗਦੀ ਹੈ ਨਾ, ਤੇ ਬਾਈ ਨਾਲ ਸੰਪਰਕ ਕਰਕੇ ਗੱਲਬਾਤ ਕਰ ਲਿਓ। ਤੇ ਆ ਜਾਓ, ਆਪਾਂ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਮੰਡੀ 'ਚ ਹੋਰ ਘੋੜੀਆਂ ਕੋਲੇ। ਠੀਕ ਆ ਬਾਈ, ਓਕੇ, ਧੰਨਵਾਦ ਵੀਰੇ।
ਠੀਕ ਹੈ ਬਾਈ।
ਠੀਕ ਹੈ ਜੀ। ਹਾਂਜੀ ਦੋਸਤੋ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਤੁਸੀਂ ਇਹਨੂੰ ਆਪਣੇ ਚੋਬਰ ਨੂੰ ਦੇਖਿਆ ਹੈਗਾ, ਤੇ ਹੁਣ ਫੇਰ ਆਪਾਂ ਨੂੰ ਇੱਥੇ ਆ ਗਿਆ ਇਹ ਤੇ ਜਾਨਵਰ ਲੈ ਕੇ ਆਇਆ ਹੋਇਆ ਇੱਥੇ। ਇਹਦੇ ਨਾਲ ਗੱਲਬਾਤ ਕਰਦੇ ਆਪਾਂ। ਕੀ ਹਾਲ ਆ ਭਰਾ?
ਠੀਕ ਆ।
ਕਾਇਮ ਆ?
ਹੂੰ।
ਇਹ 'ਚ ਵੀ ਨਾਂ ਦੱਸ ਦੇ ਭਰਾ ਉਹਦਾ ਤੂੰ।
ਇਸ ਚ ਭੁਪਿੰਦਰ।
ਭੁਪਿੰਦਰ, ਪਿੰਡ ਕਿਹੜਾ?
ਖਚੜਾ।
ਖੱਚੜਾ ਪਿੰਡ ਹੈ, ਠੀਕ ਹੈ। ਤੇ ਆਹ ਵੇਚਣ ਵਾਸਤੇ ਲੈ ਕੇ ਆਇਆ?
ਹਾਂ।
ਇਹ ਕਿਹੜੀ ਬਸ਼ੇਰੀ ਹੈ? ਇਹ ਚੰਬੀ ਹੈ ਇਹ?
ਚੰਬੀ ਨਹੀਂ, ਨੁਕਰੀ।
ਹਾਂ, ਹੋਰ ਕਿਹੜੀ? ਨੁਕਰੀ ਹੈ। ਕੀ ਨਿਸ਼ਾਨੀ ਨੁਕਰੀ ਦੀ?
ਨੁਕਰੀ ਦੀ ਨਿਸ਼ਾਨੀ ਕੀ ਨਿਸ਼ਾਨੀ ਆ?
ਹਾਂ, ਨਿਸ਼ਾਨੀ ਦਾ ਪਤਾ ਨਹੀਂ ਯਾਰ।
ਮੇਰੇ ਪਾਪਾ ਨੂੰ ਪਤਾ।
ਤੇਰੇ ਭਾਪੇ ਨੂੰ ਪਤਾ। ਠੀਕ ਹੈ। ਤੇ ਕਿਹੜੇ ਘੋੜੇ ਦੀ ਬੱਚੀ ਹੈ ਇਹ?
ਮੇਰੇ ਪਾਪਾ ਨੂੰ ਪਤਾ ਉਹ ਵੀ।
ਉਹ ਵੀ ਤੇਰੇ ਭਾਪੇ ਨੂੰ ਪਤਾ। ਠੀਕ ਹੈ। ਤੇ ਕੱਦ ਕਿੰਨਾ ਇਹਦਾ?
ਮੇਰੇ ਪਾਪਾ ਨੂੰ ਪਤਾ।
ਉਹ ਵੀ ਤੇਰੇ ਪਾਪੇ ਨੂੰ ਪਤਾ। ਤੇ ਮੁੱਲ ਕਿੰਨਾ ਇਹਦਾ?
6 ਲੱਖ।
6 ਲੱਖ ਮੁੱਲ। ਮੁੱਲ ਤਾਂ ਤੈਨੂੰ ਪਤਾ ਕੱਲੇ ਦਾ ਹੈ। ਠੀਕ ਹੈ। ਤੇ ਫਿਰ ਐਂ ਕਹਿ ਹੁਣ ਕਹ ਮੇਰੇ ਪਾਪੇ ਨੂੰ ਭੇਜ ਓਏ, ਕਹਦੇ ਕਰ ਇਹਨਾਂ ਨੂੰ, ਕਹ ਮੇਰੇ ਪਾਪੇ ਨੂੰ ਭੇਜ ਯਾਰ।
ਮੇਰੇ ਪਾਪਾ ਨੂੰ ਭੇਜੀ।
ਹਾਂ, ਤੇਰੇ ਪਾਪੇ ਨੇ ਗੱਲਬਾਤ ਕਰਾਂਗੇ।
ਕਮ ਕਮ।
ਚਲ ਠੀਕ ਆ ਦੋਸਤੋ, ਆਪਾਂ ਚੋਬਰ ਦੇ ਪਾਪੇ ਨਾਲ ਹੀ ਗੱਲ ਕਰਾਂਗੇ ਹੁਣ।
ਆਜੋ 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 ਆਜੋ।
ਹਾਂਜੀ ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਬਾਈ ਗਗਨੇ ਹੁਣਾਂ ਕੋਲੇ, ਮੱਤਿਆਂ ਦੀ ਸਟੋਰੀ ਕੋਲੇ। ਤੇ ਬਾਈ ਹੁਣੇ ਪਹੁੰਚੇ ਸੀਗਾ, ਬੱਚੇ ਵੀ ਅੱਜ ਮੇਲਾ ਵੇਖਣ ਆਏ ਹੈਗੇ। ਬੱਚੇ ਹੈਲੋ ਹਾਈ ਕਰ ਦੋ ਕਰਾਂ ਇੱਧਰ।
ਹਾਂ, ਇਹਦੀ ਖਾਲਸੇ ਦੀ ਵੀਡੀਓ ਤੁਸੀਂ ਪਹਿਲੇ ਦੇਖੀ, ਦੁਬਾਰਾ ਫੇਰ ਦਿਖਾਵਾਂਗੇ ਆਪਾਂ ਵੀਡੀਓ, ਠੀਕ ਹੈ। ਤੇ ਠੀਕ ਆ ਬਾਈ, ਓਕੇ ਦੋਸਤੋ, ਠੀਕ ਹੈ। ਤੇ ਬਾਈ ਨਾਲ ਗਗਨੇ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਗਗਨੇ, ਆਪਾਂ ਨੂੰ ਦੱਸ ਦੇ ਵੀ ਕਿੰਨੇ ਜਾਨਵਰ ਲੈ ਕੇ ਆਏ ਵੇਚਣ ਵਾਸਤੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਵੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ?
ਹਾਂਜੀ ਬਾਈ ਜੀ, ਆਪਾਂ ਲੈ ਕੇ ਆਏ 7 ਜਾਨਵਰ ਲੈ ਕੇ ਆਏ, 2 ਸੇਲ ਹੋ ਗਏ।
7 ਜਾਨਵਰ, ਠੀਕ ਹੈ।
ਹਾਂਜੀ।
ਤੇ ਪਹਿਲਾਂ ਤਾਂ ਆਪਾਂ ਨੰਬਰ ਬੋਲ ਦਈਏ।
79749 49 49986।
79749 49986, ਠੀਕ ਹੈ।
ਹਾਂਜੀ।
ਤੇ ਇਹ ਆਪਾਂ ਸੇਲ ਵਾਸਤੇ ਲੈ ਕੇ ਆਏ?
ਹਾਂਜੀ, ਸੇਲ ਵਾਸਤੇ ਲੈ ਗਏ।
ਠੀਕ ਹੈ। ਇਹ ਕਿਹੜੇ ਘੋੜੇ ਦਾ ਬੱਚਾ?
ਇਹ ਘੱਲਾਂ ਵਾਲੇ ਚੇਤਕ ਦਾ ਬੱਚਾ ਜੀ।
ਘੱਲਾਂ ਵਾਲੇ ਚੇਤਕ ਦਾ ਬੱਚਾ,
ਹਾਂਜੀ, 18 ਮਹੀਨਿਆਂ ਦੀ ਉਮਰ ਹੈ।
18 ਮਹੀਨੇ ਉਮਰ ਹੈ ਇਹਦੀ, ਠੀਕ ਹੈ।
ਹਾਂਜੀ, 62 ਇੰਚ ਕੱਦ ਆ ਜੀ।
ਤੇ 62 ਇੰਚ, ਠੀਕ ਹੈ, 18 ਮਹੀਨੇ ਉਮਰ ਹੈ।
ਹਾਂਜੀ। ਹਾਂਜੀ।
ਤੇ ਮੁੱਲ ਵਗੈਰਾ ਆਪਾਂ ਕੀ ਕਰਦੇ ਇਹਦਾ?
ਮੁੱਲ ਵਗੈਰਾ 6 ਲੱਖ ਰੁਪਇਆ ਕਰਦੇ ਵੀਰੇ।
6 ਲੱਖ ਮੁੱਲ ਕਰਦੇ ਆ।
ਹਾਂਜੀ।
ਜਾਣੀ ਦੀ ਇਹ ਦੇਣ ਲੈਣ ਵਾਲਾ ਮੁੱਲ ਆ ਜਾਂ ਕਮਾਨ ਤਾਨ ਹੋ ਜੂ ਮਾੜਾ ਮੋਟਾ?
ਮਾਨ ਤਾਨ ਹੋ ਜੂਗਾ।
ਹੋ ਜੂਗਾ ਮਾਨ ਤਾਨ, ਹਨਾ?
ਹਾਂਜੀ।
ਠੀਕ ਹੈ। ਤੇ ਇੱਧਰ ਵੀਰੇ ਇਹ ਕੁੜੀ ਆ ਗਈ, ਚੰਬੀ ਆ ਗਈ, ਲਾਲ ਚੰਬੀ, ਠੀਕ ਹੈ।
ਹਾਂਜੀ, ਇਹ ਲਾਲ ਚੰਬੀ ਹੈਗੀ। ਹਾਂਜੀ ਵੀਰੇ।
ਇਹਦੀ ਕਿੰਨੀ ਉਮਰ ਹੈ?
ਇਹਦੀ 6.5 ਸਾਲ ਉਮਰ ਆ ਵੀਰੇ।
6.5 ਸਾਲ, ਹਨਾ?
ਹਾਂਜੀ।
ਠੀਕ ਹੈ। ਕਿਹੜੇ ਘੋੜੇ ਦੀ ਬੱਚੀ ਹੈ ਪਤਾ?
ਇਹ ਅਨਨੋਨ ਹੈ ਵੀਰੇ।
ਅਨਨੋਨ ਹੈ, ਠੀਕ ਹੈ।
ਹਾਂਜੀ।
ਤੇ ਆਪਣੀ ਇਹ ਗੱਭਣਾ ਖਾਲੀ ਹੈ?
ਇਹ ਗੱਭਣ ਆ ਵੀਰੇ, 6 6.5 ਮਹੀਨੇ ਦੀ।
6.5 ਮਹੀਨੇ ਦੀ ਗੱਭਣ, ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਕੀ ਕਰਦੇ ਆ?
ਇਹਦਾ 2.5 ਲੱਖ ਰੁਪਏ ਮੁੱਲ ਕਰਦੇ ਆ।
2.5 ਲੱਖ ਮੁੱਲ ਕਰਦੇ ਆ।
ਹਾਂਜੀ, ਘੱਲਾਂ ਵਾਲੇ ਚੇਤਕ ਤੋਂ ਗੱਭਣ ਆ ਜੀ।
ਕੱਲਾਂ ਵਾਲੇ ਚੇਤਕ ਤੋਂ ਗੱਭਣ, ਠੀਕ ਹੈ।
ਹਾਂਜੀ।
6.5 ਮਹੀਨੇ ਦੀ ਗੱਭਣ ਹੈ ਨਾ।
ਹਾਂਜੀ।
ਉਮਰ ਕਿੰਨੀ ਦੱਸੀ ਸੀ ਇਹਦੀ?
ਉਮਰ 6.5 ਸਾਲ ਆ।
ਠੀਕ ਹੈ, 6.5 ਸਾਲ। ਤੇ ਇੱਧਰ ਇਹ ਆ ਗਈ ਆਪਣੀ ਲਾਲ ਚੰਬੀ ਵੀ
ਇਹ ਲਾਲ ਚੰਬੀ ਬੱਚੀ ਆ ਜੀ।
ਬੱਚੀ, ਠੀਕ ਹੈ। ਕਿੰਨੀ ਉਮਰ ਹੋ ਗਈ ਇਹਦੀ?
ਇਹ ਉਮਰ ਇਹਦੀ ਹੈਗੀ 15 ਮਹੀਨਿਆਂ ਦੀ।
15 ਮਹੀਨੇ ਦੀ, ਠੀਕ ਹੈ।
ਹਾਂਜੀ।
ਇਹ ਇੱਥੇ ਮੜੀ ਸੱਟ ਲੱਗ ਗਈ ਤੇ ਲਾਉਣ ਲੱਗੇ ਤਾਂ, ਅੱਛਾ, ਪਿੰਡ ਚੜਾਉਣ ਲੱਗੇ ਤਾਂ, ਠੀਕ ਹੈ, ਠੀਕ ਹੈ।
ਇਹ ਚੜਾਉਣ ਲੱਗਣ ਤੋਂ ਪਿੰਡ ਸੱਟ ਲੱਗ ਗਈ ਸੀ ਵੀਰੇ, ਜਦੋਂ ਮੇਲੇ ਤੇ ਲੈ ਕੇ ਆਉਂਦੇ ਸੀ ਉਦੋਂ ਲੱਗ ਗਏ।
ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 2 ਲੱਖ ਰੁਪਏ ਮੁੱਲ ਕਰਦੇ ਵੀਰੇ।
ਠੀਕ ਹੈ। ਇਹਦਾ ਕੱਦ ਪਤਾ ਉਹ ਹਾਈਟ ਕਿੰਨੀ ਹੋ?
ਕੱਦ ਇਹਦਾ ਹੈਗਾ ਜੀ 58 59 ਇੰਚ ਹੈਗਾ, 58 ਦਾ।
58 59, ਠੀਕ ਹੈ, ਠੀਕ ਹੈ।
ਹਾਂਜੀ।
ਮੁੱਲ ਕਿੰਨਾ ਦੱਸਿਆ ਪਤਾ?
ਇਹ 2 ਲੱਖ ਰੁਪਏ।
2 ਲੱਖ ਰੁਪਏ, ਠੀਕ ਹੈ।
ਹਾਂਜੀ।
ਤੇ ਇੱਧਰ ਵੀਰੇ
ਇਹ ਘੋੜੀ ਆ ਗਈ ਜੀ। ਇਹ ਮਿੱਡਿਆਂ ਦਾ ਬੱਚਾ ਜੀ, ਡਾਕਟਰ ਮਣੀ ਨੇ ਸੇਲ ਕੀਤਾ, ਉਹ ਤੋਂ ਗੱਭਣ ਹੈ ਜੀ 2 ਮਹੀਨਿਆਂ ਦੀ।
ਇਹ ਆ ਗਈ, ਠੀਕ ਹੈ, ਲਾਲ ਚੰਬੀ ਘੋੜੀ ਹੈ, ਠੀਕ ਹੈ,
ਇਹ ਲਾਲ ਚੰਬੀ ਘੋੜੀ ਆ ਜੀ। ਹਾਂਜੀ। ਇਹਦੀ ਨੂੰ ਬਸ਼ੇਰਾ ਵਿੱਚ ਆ ਜੀ, ਨੁਗਰਾ ਹੋਣੇ ਤੇ ਮਗਰੋਂ ਹੁਣ ਤਾਈਓ ਥੋੜ੍ਹਾ ਜਿਹਾ ਕੌੜਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਹੁਣ ਗੱਭਣਾ ਕੀ ਫਿਰ ਨਾ?
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਹੋਣੇ?
ਇਹ 60 ਦਿਨਾਂ ਦੀ ਗੱਭਣ ਹੈ, 2 ਮਹੀਨੇ ਦੀ।
60 ਦਿਨਾਂ ਦੀ ਗੱਭਣ, ਠੀਕ ਹੈ।
ਹਾਂਜੀ।
ਇਹਦੀ ਹਾਈਟ ਕਿੰਨੀ ਆ?
ਇਹਦੀ ਹਾਈਟ ਹੈਗੀ 61 ਪਲੱਸ ਹੀ ਆ।
61 ਪਲੱਸ ਹੈ, ਠੀਕ ਹੈ।
ਹਾਂਜੀ।
ਤੇ ਉਮਰ ਕਿੰਨੀ ਹੋਈ ਇਹਦੀ?
ਉਮਰ ਹੋਊਗੀ ਇਹਦੀ 5 ਸਾਲ ਦੀ ਘੋੜੀ ਹੈਗੀ ਹੈ।
ਠੀਕ ਹੈ, ਠੀਕ ਹੈ। ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 2.80 ਕਰਦੇ ਵੀਰ।
280 ਮੁੱਲ ਕਰਦੇ ਇਹਦਾ, ਠੀਕ ਹੈ।
ਹਾਂਜੀ।
ਤੇ ਇੱਧਰ
ਇਹ ਬੱਚੀ ਆ ਗਈ ਜੀ।
ਲਾਲ ਚੰਬੀ ਹੈਗੀ ਨਾ ਵੀ, ਠੀਕ ਹੈ।
ਹਾਂ, ਲਾਲ ਚੰਬੀ।
ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 1.5 ਲੱਖ ਰੁਪਏ ਮੁੱਲ।
1.5 ਲੱਖ ਮੁੱਲ। ਇਹ ਪਤਾ ਕਿਹੜੇ ਘੋੜੇ ਦੀ ਹੈ?
ਇਹ ਘੋੜਾ ਵੀਰੇ ਯਾਰ, ਇਹ ਘੋੜੇ ਦਾ ਪਤਾ ਤਾਂ ਹੈਗਾ ਆਪਾਂ ਨੂੰ।
ਨਹੀਂ, ਚਲੋ ਤੁਸੀਂ ਫੋਨ ਤੇ ਦੱਸ ਦਿਓ ਨਾ।
ਹਾਂਜੀ, ਉਹ ਫੋਨ ਤੇ ਦੱਸ।
ਹਾਂ ਦੋਸਤੋ, ਆਪਾਂ ਇਸ ਟਾਈਮ ਔਨ ਕਹਿ ਦਿੰਦੇ ਹਾਂ, ਪਰ ਬਾਈਆਂ ਨੂੰ ਪਤਾ ਕਈ ਦੀ ਨਹੀਂ ਦਿਮਾਗ 'ਚ ਆਉਂਦੀ ਹੈ ਨਾ, ਵੀ ਫੋਨ ਤੇ ਬਾਈ ਦੱਸ ਦੇਣਗੇ।
ਹਾਂਜੀ ਹਾਂਜੀ।
ਉਮਰ ਕਿੰਨੀ ਹੋਈ ਇਹਦੀ?
ਇਹ ਉਮਰ ਹੈਗੀ 18 ਕੁ ਮਹੀਨੇ ਦੀ।
18 ਕੁ ਮਹੀਨੇ ਦੀ ਹੈ, ਠੀਕ ਹੈ।
ਹਾਂਜੀ।
ਤੇ ਹਾਈਟ ਦਾ ਇਹਦਾ
ਹਾਈਟ ਹੈਗੀ 60 ਇੰਚ ਹੈਗੀ ਹੈ ਜੀ ਹੁਣ ਇਸ ਟਾਈਮ।
60 ਇੰਚ ਹੈਗੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 1.5 ਲੱਖ ਰੁਪਏ ਮੁੱਲ ਕਰਦੇ।
1.5 ਲੱਖ ਮੁੱਲ ਕਰਦੇ, ਠੀਕ ਹੈ।
ਹਾਂਜੀ ਵੀਰ।
ਤੇ ਉਧਰ ਆ ਗਈ ਆਪਣੀ ਨੌਕਰੀ ਆ ਗਈ, ਠੀਕ ਹੈ।
ਹਾਂਜੀ, ਨੁਕਰੀ ਆ ਗਈ।
ਇਹਦੇ ਬਾਰੇ ਦੱਸ ਦਿਓ ਵੀਰੇ ਆਪਾਂ ਨੂੰ।
ਇਹ ਕੱਲਾਂ ਵਾਲੇ ਚੇਤਕ ਦੀ ਬੱਚੀ ਹੈ ਜੀ।
ਕੱਲਾਂ ਵਾਲੇ ਚੇਤਕ ਦੀ ਬੱਚੀ ਹੈ।
ਹਾਂਜੀ, 7.5 ਮਹੀਨੇ ਦੀ ਉਮਰ ਆ।
7.5 ਮਹੀਨੇ ਦੀ ਉਮਰ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ 6 ਲੱਖ ਰੁਪਏ ਮੁੱਲ ਕਰਦੇ ਆ ਜੀ।
6 ਲੱਖ ਰੁਪਏ ਮੁੱਲ ਕਰਦੇ।
ਹਾਂਜੀ।
ਠੀਕ ਹੈ, ਠੀਕ ਹੈ। ਚੱਲ ਗਿਆਨੀ ਕਰਾ ਫਿਰ ਇੱਧਰ ਹੋ ਤਾਂ ਆਪਾਂ ਪਹਿਲਾਂ ਗਿਆਨੀ ਤੋਂ ਪੁੱਛਿਆ ਸੀ ਸਾਰਾ ਕੁਛ, ਇਹਨੂੰ ਪਤਾ ਨਹੀਂ ਸੀ, ਕਹਿੰਦਾ ਮੇਰੇ ਪਾਪਾ ਦੱਸੂਗਾ।
ਨਾ ਪੁੱਤ ਬਸ।
ਤੇ ਇਹਦਾ ਪਾਪਾ ਤਾਂ ਆਪਣੇ ਕੈਮਰੇ ਤੇ ਆਇਆ ਨਹੀਂਗਾ। ਤੇ ਇਹ ਦੱਸ ਦੇ ਬਈ ਤੇਰਾ ਕੀ ਲੱਗਦਾ ਹੁਣ?
ਇਹ ਮੇਰਾ ਭਤੀਜਾ ਜੀ।
ਇਹ ਭਤੀਜਾ, ਆਪਾਂ ਚਾਚਾ ਫੜ ਲਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ, ਓਕੇ, ਠੀਕ ਹੈ, ਧੰਨਵਾਦ ਤੇਰਾ।
ਓਕੇ ਓਕੇ ਵੀਰੇ।
ਤੇ ਚਲੋ ਦੋਸਤੋ, ਆਪਾਂ ਅੱਗੇ ਚੱਲਦੇ ਹਾਂ ਮੰਡੀ 'ਚ। ਠੀਕ ਹੈ ਜੀ। ਆਜੋ ਦੋਸਤੋ, ਆਜੋ ਦੋਸਤੋ, ਗੱਲਬਾਤ ਕਰਦੇ ਹਾਂ ਬਾਪੂ ਜੀ ਦੇ ਨਾਲ ਤੇ ਪੁੱਛਦੇ ਵੀ ਕਿੰਨੇ ਜਾਨਵਰ। ਬਾਪੂ ਜੀ, 2 ਜਾਨਵਰ ਲੈ ਕੇ ਆਏ ਆ?
ਚਾਰ ਜਾਨਵਰ ਲੈਂਦੇ ਸੀ, ਇੱਕ ਵੇਚਤਾ।
ਅੱਛਾ, 4 ਜਾਨਵਰ ਲਿਆਂਦੇ ਸੀਗੇ, ਇੱਕ ਵੇਚਤਾ।
ਹਾਂ, ਤਿੰਨ ਰਹਿ ਗਏ, ਇੱਕ ਬਾਹਰ ਨੂੰ ਘੁੰਮਣ ਗਈ ਹੈ।
ਠੀਕ ਹੈ, ਤੇ ਇੱਥੇ 2 ਰਹਿ ਗਏ। ਅੱਛਾ, ਇੱਕ ਲੈ ਕੇ ਗਿਆ ਮੇਲੇ ਦੇ ਵਿੱਚ।
ਹਾਂ, ਲੈ ਕੇ ਗਿਆ ਮੇਲੇ 'ਚ।
ਠੀਕ ਹੈ, ਠੀਕ ਹੈ। ਤੇ ਇਹ ਵੀ ਦੋਨੇ ਵੇਚਣ ਵਾਸਤੇ ਹੈ ਨਾ?
ਹਾਂਜੀ, ਵੇਚਣੇ ਆਏ ਆ।
ਠੀਕ ਹੈ, ਇਹਦਾ ਆਪਾਂ ਨੂੰ ਦੱਸ ਦਿਓ ਡਿਟੇਲ।
ਇਹਦਾ 2.5 ਲੱਖ ਰੁਪਈਆ।
2.5 ਲੱਖ ਰੁਪਏ ਮੁੱਲ ਹੈ।
ਹਾਂਜੀ, ਉਮਰ ਇਹਦੀ 10 ਮਹੀਨਿਆਂ ਦੀ ਆ।
ਉਮਰ ਕਿੰਨੀ ਹੈ ਇਹਦੀ? 10 ਮਹੀਨਿਆਂ ਦੀ ਹੈ।
ਹਾਂਜੀ,
ਤੇ ਇਹਦੀ ਆਪਾਂ ਨੂੰ ਹਾਈਟ ਦਾ ਪਤਾ ਹੋਊਗਾ?
ਹਾਈਟ ਇਹਦੀ 60 ਇੰਚ ਹੋਣੀ ਆ।
60 ਇੰਚ।
ਹੁਣ ਤਾਂ ਨਹੀਂ ਹੈ 60, ਹੁਣ ਤਾਂ ਇਹਦੀ 54 ਇੰਚ ਆ, 54 ਇੰਚ ਆ।
ਅੱਛਾ, ਹੋ ਜਾਣੀ 60 ਇੰਚ। ਅੱਛਾ, 54 ਇੰਚ ਹੁਣ। ਠੀਕ ਹੈ, ਠੀਕ ਹੈ। ਤੇ ਕਿਹੜੇ ਘੋੜੇ ਦੀ ਬੱਚੀ ਹੈ ਇਹ?
ਹਾਂਜੀ, ਇਹਦਾ ਕੋਈ ਪਤਾ ਨਹੀਂ, ਅਨਲੋਨ ਨਹੀਂ ਜੀ।
ਅਨਨੋਨ ਹੈਗੀ। ਤੇ ਇਹਨਾਂ ਨੂੰ 2.5 ਲੱਖ ਰੁਪਏ ਮੁੱਲ ਆਖਿਆ 2 ਲੱਖ?
ਹਾਂ, 2.5 ਲੱਖ ਰੁਪਏ ਮੰਗਦੇ ਹਾਂ।
2.5 ਲੱਖ ਰੁਪਏ ਮੁੱਲ।
ਹਾਂਜੀ,
ਤੇ ਬਾਪੂ ਨੰਬਰ ਬੋਲ ਦਿਓ ਆਪਦਾ ਤੁਸੀਂ, ਕਈ ਜਿਹਨੇ ਸੰਪਰਕ ਕਰਨਾ।
98139 139, ਹਾਂ, 24200 200।
98 139 24200। ਪਿੰਡ ਕਿਹੜਾ ਆਪਣਾ?
ਪਿੰਡ ਕੁਲਚੰਦੂ, ਜ਼ਿਲ੍ਹਾ ਜਮੁਨਾਨਗਰ, ਹਰਿਆਣਾ ਜੀ।
ਕੁਲ ਚੰਦੂ, ਜਮਨਾ ਨਗਰ, ਹਰਿਆਣੇ ਚੋਂ ਆਏ ਹੋਏ ਹੋ। ਠੀਕ ਹੈ, ਨਾਂ ਕੀ ਆਪਣਾ?
ਸ਼ਿਵਰਾਮ, ਸ਼ਿਵਰਾਮ ਜੀ।
ਕੀ ਨਾਂ? ਸ਼ਿਵਰਾਮ। ਠੀਕ ਹੈ, ਠੀਕ ਹੈ ਜੀ। ਦੋਸਤੋ, ਨੰਬਰ ਉੱਪਰ ਵੀ ਚੱਲ ਰਿਹਾ ਸਕਰੀਨ ਤੇ, ਤੇ ਨਾਮ ਵੀ ਬਾਈ ਦਾ, ਬਾਪੂ ਜੀ ਦਾ ਉੱਥੇ ਚੱਲ ਰਿਹਾ ਹੈਗਾ। ਤੇ ਇਹਦੇ ਬਾਰੇ ਦੱਸ ਦਿਓ ਆਪਣੀ।
ਇਹਦੀ 4 ਮਹੀਨੇ ਉਮਰ ਹੈ।
4 ਮਹੀਨੇ। ਮਾੜੇ ਚਕਾਇਓ ਉੱਪਰ ਸਿਰੇ ਤੋਂ ਹੀ।
ਲਾਲ ਡੱਬੀ ਆ
ਲਾਲ ਡੱਬੀ ਹੈ, 4 ਮਹੀਨੇ ਉਮਰ ਹੈ।
ਜੀ। ਹਾਂਜੀ,
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਦੇ ਹਾਂ?
ਇਹਦਾ 1.25 ਲੱਖ ਰੁਪਇਆ ਮੰਗ ਰਿਹਾ।
1.25 ਲੱਖ ਮੰਗ ਰਹੇ ਹੋ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਊਂ ਪਤਾ ਹੋਊਗਾ ਬਲੱਡ ਲਾਈਨ ਦਾ ਇਹਦਾ?
ਨਹੀਂ, ਹਾਂ, ਲੱਖ ਲੁੱਖ ਰੁਪਏ ਦੇ ਵੇਚਣੀ ਆ।
ਅਨਨੋਨ ਹੀ ਹੈ ਵੀ। ਠੀਕ ਹੈ, ਲੱਖ ਲੁੱਖ ਦੀ ਦੇ ਦਿਓਗੇ।
ਹਾਂਜੀ,
ਠੀਕ ਹੈ, ਕਰ ਲਿਓ ਦੋਸਤੋ ਸੰਪਰਕ ਬਾਪੂ ਜੀ ਦੇ ਨਾਲ, ਤੇ ਆਪਾਂ ਅੱਗੇ ਚੱਲਦੇ ਹਾਂ। ਠੀਕ ਹੈ ਬਾਪੂ ਜੀ, ਓਕੇ, ਧੰਨਵਾਦ ਜੀ।
ਠੀਕ ਹੈ ਜੀ, ਓਕੇ।
ਠੀਕ ਹੈ। ਹਾਂਜੀ ਦੋਸਤੋ, ਅੱਜ ਆਪਾਂ ਬਾਈ ਨਾਲ ਗੱਲਬਾਤ ਕਰਦੇ ਹੈਗੇ। ਬਾਈ ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ।
ਕੀ ਨਾਮ ਬਾਈ ਆਪਣਾ?
ਜਗਤਾਰ ਸਿੰਘ ਜੀ।
ਜਗਤਾਰ ਸਿੰਘ। ਪਿੰਡ ਕਿਹੜਾ?
ਹਾਂਜੀ, ਭੈਣੀ ਬਾਗਾ ਜੀ।
ਭੈਣੀ ਬਾਘਾ।
ਹਾਂਜੀ
ਠੀਕ ਹੈ। ਤੇ ਵੀਰੇ ਨੰਬਰ ਆਪਾਂ ਪਹਿਲੇ ਬੋਲ ਦਈਏ, ਜਦੋਂ ਆਪਾਂ ਕੋਈ ਘੋੜੀ ਆਪਾਂ ਦੱਸਾਂਗੇ, ਕਿਸੇ ਵੀਰ ਨੇ ਫੋਨ ਲਾਉਣਾ ਹੋਊਗਾ ਨਾ, ਤੇ ਉਹ ਸੰਪਰਕ ਨੰਬਰ ਦੱਸ ਦਿਓ ਵੀਰੇ।
ਹਾਂਜੀ ਹਾਂ ਹਾਂ ਜੀ। 94643 ਜੀ, 94253 ਜੀ, 53 ਜੀ।
94643 94253।
ਹਾਂਜੀ,
ਵੀਰੇ ਆਹ ਘੋੜੀ ਬਾਰੇ ਦੱਸ ਦਿਓ ਆਪਾਂ ਨੂੰ।
ਇਹ ਸੁਲਤਾਨ ਦੀ ਹੈ ਜੀ, ਭਾਗ ਸਿਰ ਵਾਲੇ ਦੀ ਜੀ।
ਸੁਲਤਾਨ ਦੀ ਹੈ, ਭਾਗਸਰ ਵਾਲੇ ਦੀ।
ਹਾਂ, ਤੇ ਇਹ ਉਮਰ ਹੋ ਗਈ 6 ਸਾਲ ਜੀ।
ਕਿੰਨੀ ਉਮਰ ਹੋਊਗੀ ਇਹਦੀ? ਉਮਰ 6 ਸਾਲ ਹੈਗੀ।
ਹਾਂ ਜੀ।
ਠੀਕ ਹੈ।
ਤੇ ਮਿੱਡੇ ਵਾਲੇ ਤੋਂ ਗੱਭਣ ਆ ਜੀ।
ਤੇ ਮਿੱਡੇ ਵਾਲੇ ਤੋਂ ਗੱਭਣ ਹੈ।
ਹਾਂ, 6 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ। ਇਹਦਾ ਕੱਦ ਕਿੰਨਾ ਹੋਊਗਾ?
ਇਹ 60 ਪਲੱਸ ਆ ਜੀ।
60 ਪਲੱਸ ਹੈ, 61 62 ਹੈ।
ਹਾਂ, 61 62 ਆ ਜੀ।
ਠੀਕ ਹੈ।
ਹਾਂ ਜੀ।
ਤੇ ਅੱਖ ਇਹਦੀ ਕਿਵੇਂ ਵੀ? ਇੱਕ ਜਮਾਂਦਰੂ ਹੀ, ਜਮਾਂਦਰੂ ਹੀ ਇੱਕ ਹੈਗੀ ਹੈ।
ਇਹ ਜਮਾਂਦਰੂ ਆ ਜੀ। ਹਾਂ ਹਾਂਜੀ।
ਠੀਕ ਹੈ। ਤੇ ਮਾੜਾ ਇਧਰ ਕਰ ਚਕਾਈ ਵੀਰੇ।
ਠੀਕ ਹੈ। ਤੇ ਕੀ ਮੁੱਲ ਕਰਦੇ ਵੀਰੇ ਇਹਦਾ ਆਪਾਂ?
ਇਹ ਮੁੱਲ ਤਾਂ ਜੀ ਮੌਕੇ ਤੇ ਕਰ ਲਾਂਗੇ।
ਫੋਨ ਤੇ ਹੋ ਜਾਊਗਾ ਮੁੱਲ।
ਹਾਂ ਜੀ।
ਠੀਕ ਹੈ ਦੋਸਤੋ, ਸੰਪਰਕ ਕਰ ਲਿਓ ਬਾਈ ਨਾ, ਤੇ ਫੋਨ ਤੇ ਬਾਈ ਮੁੱਲ ਕਰ ਲੂਗਾ।
ਹਾਂ ਜੀ।
ਤੇ ਇਹਦੇ ਬਾਰੇ ਦੱਸ ਦਿਓ ਵੀਰੇ ਆਪਾਂ ਨੂੰ।
ਇਹ ਲਾਲ ਚੰਬੀ ਘੋੜੀ ਹੈ ਜੀ।
ਲਾਲ ਚੰਬੀ
ਹਾਂ, ਇਹ ਲਾਈਨ ਆ ਜੀ।
ਅਨਨੋਨ ਲੈਣ ਆ ਗਈ ਇਹਦੇ ਨਾ।
ਹਾਂ ਜੀ।
ਠੀਕ ਹੈ। ਕਿੰਨੀ ਉਮਰ ਹੋਊਗੀ ਇਹਦੀ ਵੀਰੇ?
ਇਹ 4 ਕੁ ਸਾਲਾਂ ਦੀ ਉਮਰ ਹੈ ਜੀ।
4 ਸਾਲ ਉਮਰ ਹੈ ਇਹਦੀ।
ਹਾਂ ਜੀ।
ਠੀਕ ਹੈ, ਠੀਕ ਹੈ। ਗੱਬਣ ਖਾਲੀ ਕਿਵੇਂ?
ਇਹ ਖਾਲੀ ਹੈ ਜੀ।
ਖਾਲੀ ਹੈਗੀ। ਤੇ ਮੁੱਲ ਇਹਦਾ ਵੀ ਆਪਾਂ ਫੋਨ ਤੇ ਕਰਾਂਗੇ ਕਿ?
ਹਾਂ ਹਾਂ ਜੀ, ਸਾਰਾ ਮੁੱਲ ਫੋਨ ਤੇ ਜੀ।
ਠੀਕ ਹੈ, ਮੁੱਲ ਸਾਰਿਆਂ ਦੇ ਆਪਾਂ ਫੋਨ ਤੇ ਕਰਦੇ।
ਹਾਂ ਜੀ, ਫੋਨ ਤੇ ਜੀ।
ਠੀਕ ਹੈ ਦੋਸਤੋ, ਮੁੱਲ ਬਾਈ ਇਹਨਾਂ ਸਾਰਿਆਂ ਦਾ ਫੋਨ ਤੇ ਕਰਾਂਗੇ। ਇੱਧਰ ਵੀ ਸੇਲ ਵਾਸਤੇ?
ਹਾਂ ਜੀ, ਇਹ ਸੇਲ ਖਾਤਰ ਹੈ ਜੀ।
ਠੀਕ ਹੈ। ਇਹ ਕਿਹੜੀ ਆ ਗਈ?
ਇਹ ਮੱਜੂ ਕੇ ਲੈਣ ਦੀ ਹੈ ਜੀ।
ਮੱਝੂ ਕੇ ਲੈਣ ਦੀ ਆ ਗਈ।
ਹਾਂ ਜੀ।
ਠੀਕ ਹੈ। ਕਿੰਨਾ ਟਾਈਮ ਉਮਰ ਹੈ ਇਹਦੀ?
ਇਹ 10 ਮਹੀਨੇ ਹੈ ਜੀ।
ਇਹ 10 ਮਹੀਨੇ।
10 ਕੁ ਮਹੀਨੇ ਉਮਰ ਹੈ ਇਹਦੀ।
ਹਾਂ ਜੀ।
ਤੇ ਇਹਦੇ ਹਾਈਟ ਵਗੈਰਾ ਕੋਈ
ਇਹਦੀ ਹੋਊਗੀ ਜੀ 55 56 ਦੀ।
ਇਹ ਤਾਂ ਜੀ ਹਜੇ ਬੱਚੀ ਹੈ ਜੀ।
55 56 ਹੋਊਗੀ ਹੈ ਨਾ।
ਹਾਂ ਜੀ।
ਠੀਕ ਹੈ। ਤੇ ਇਹਦਾ ਆਪਾਂ ਨੂੰ ਬਲੱਡ ਲਾਈਨ ਦਾ ਪਤਾ ਵੀ
ਹਾਂ ਇਹ।
ਦੇਖੋ ਜੀ, ਆਪਾਂ ਬੱਚੀ ਲੈਤੀ ਹੈ, ਕਹਿ ਕੇ ਦੁੱਲੇ ਦੀ ਦਿੱਤੀ ਆਪਾਂ ਨੂੰ।
ਕਿਹੜੇ ਦੀ ਆ? ਦੁੱਲੇ ਦੀ ਕਹਿ ਕੇ ਦਿੱਤੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਇਹਦੀ ਮਾਂ ਦਾ ਕੱਦ ਹੈਗਾ 60 ਇੰਚ।
ਮਾਂ ਦਾ ਕੱਦ 60।
ਹਾਂਜੀ ਹਾਂਜੀ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਇਹਦਾ ਵੀ ਆਪਾਂ ਫੋਨ ਤੇ।
ਇਹਦੇ ਫੋਨ ਤੇ ਸੰਪਰਕ ਕਰਾਂਗੇ ਜੀ।
ਫੋਨ ਤੇ ਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਆ ਜਾ ਵੀਰੇ। ਆਹ ਜਿਹੜੀ ਵਿਚਾਲੇ ਖੜੀ ਬਸ਼ੇਰੀ ਆ ਇਹ?
ਹਾਂ ਜੀ, ਬਸ਼ੇਰੀ ਹੈ ਜੀ।
ਠੀਕ ਹੈ।
ਇਹ ਰਾਜਰੂਪ ਦੀ ਹੈ ਜੀ।
ਇਹ ਰਾਜਰੂਪ ਘੋੜੇ ਦੀ ਹੈ ਜੀ।
ਰਾਜ ਰੂਪ ਘੋੜੇ ਦੀ ਹੈ, ਤਲਵੰਡੀ ਵਾਲੇ ਦੀ।
ਹਾਂ, ਤਲਵੰਡੀ ਵਾਲੇ ਜੀ। ਹਾਂ ਜੀ।
ਠੀਕ ਹੈ। ਇਹ ਹੈ ਕਿਹੜੀ?
ਇਹਦੀ ਮਾਂ ਲੀਲੀ ਹੈ ਜੀ।
ਇਹ
ਮਾਂ ਇਹਦੀ ਨੀਲੀ ਹੈ।
ਹਾਂਜੀ,
ਹਾਂ ਜੀ।
ਠੀਕ ਹੈ।
ਮਾਂ ਇਹਦੀ ਹੈਗੀ 64 ਇੰਚ ਪੂਰੀ ਜੀ।
64 ਇੰਚ ਘੋੜੀ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਆਪ ਇਹ ਕਿਹੜੀ ਹੈਗੀ?
ਇਹ ਵੀ ਲੀਲੀ ਚੰਬੀ ਚ ਆ ਜੀ।
ਲੀਲੀ ਚੰਬੀ ਹੈ ਜੀ।
ਨੀਲੀ ਚੰਬੀ ਵੀ ਆ ਗਈ।
ਹਾਂਜੀ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਹਾਈਟ ਵਗੈਰਾ ਪਤਾ ਹੋਊ ਇਹਦੀ?
ਇਹ ਤਾਂ ਹਜੇ ਬੱਚੀ ਹੈ ਜੀ।
ਇਹਦੀ ਹੋਊਗੀ ਜੀ 55
ਅੱਛਾ, ਬੱਚੀ ਹੈ।
ਹਾਂ ਜੀ।
56 ਇਹਦੀ ਹੋਊਗੀ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚੰਗੀ ਹੈਡ ਵਾਲੀ ਹੈ ਜੀ ਬਚੇਰੀ।
ਮੁੱਲ ਇਹਦਾ ਵੀ ਆਪਾਂ ਫੋਨ ਤੇ।
ਹਾਂਜੀ
ਹਾਂ ਜੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ, ਸਾਰੇ ਮੁੱਲ ਤਾਂ ਫੋਨ ਤੇ।
ਤੇ ਇੱਧਰ ਵੀਰੇ
ਇਹ ਨੁਕਰੀ ਚੰਬੀ ਘੋੜੀ ਆ ਗਈ ਜੀ।
ਇਹ ਨੁਕਰੀ ਹੈ ਜੀ।
ਨੁਕਰੀ ਆ ਗਈ ਇਹ। ਠੀਕ ਹੈ, ਇਹ ਨੁਕਰੀ ਆ ਗਈ ਹੈ ਨਾ।
ਹਾਂਜੀ, ਇਹਦੀ ਭੈਣ ਹੀ ਹੈ ਜੀ, ਉਹਦੀ ਪਰਲੀ ਦੀ ਹੈ।
ਹਾਂ ਜੀ।
ਇਹ ਪਹਿਲੇ ਸੂਏ ਦੀ ਹੈ ਜੀ, ਉਹ ਦੂਜੇ ਸੂਏ ਦੀ ਹੈ।
ਅੱਛਾ, ਉਹਦੀ ਪਰਲੀ ਦੀ ਭੈਣ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੱਦ ਕਿੰਨਾ ਹੋਊਗਾ?
ਇਹਦਾ ਹੋਊਗਾ ਜੀ 62 ਦੇ ਲਵੇ।
ਠੀਕ ਹੈ। ਇਹ ਕਿਹੜੇ ਘੋੜੇ ਦੀ ਬੱਚੀ ਹੈ ਪਤਾ?
ਇਹ ਜਿਹੜਾ ਹਾਥੀ ਦਾ ਜੀ ਆਪਦਾ ਸਰਸੇ ਘੋੜਾ ਸੀਗਾ ਜੀ।
ਹਾਥੀ ਦਾ ਸਰਸੇ ਘੋੜਾ ਸੀ ਇਹਦਾ, ਉਹਦੀ ਹੈ।
ਹਾਂਜੀ, ਜਿਹੜਾ ਹਾਥੀ ਦਾ ਬੱਚਾ ਉਹਦੀ ਹੈ ਜੀ। ਹਾਂਜੀ।
ਠੀਕ ਹੈ, ਠੀਕ ਹੈ। ਤੇ ਇਸ ਟਾਈਮ ਇਹ ਗੱਭਣ ਖਾਲੀ ਕਿਵੇਂ?
ਬੱਚੀ ਹੈ ਜੀ ਹਲੇ ਤਾਂ ਨਕੰਦ।
ਅੱਛਾ, ਬੱਚੀ ਹੈ ਜੀ।
ਹਾਂਜੀ, ਇਹਦਾ ਬੱਚੀ ਛੋਟੇ ਚਿਰ ਦੀ ਹੈ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਮੁੱਲ ਇਹਦਾ ਵੀ ਫੋਨ ਤੇ ਹੈ ਨਾ।
ਹਾਂਜੀ ਹਾਂਜੀ।
ਤੇ ਇੱਧਰ ਵੀਰੇ
ਇਹ ਜੀ ਹੈਗੀ ਹੈ 63 ਪਲੱਸ ਹੈ ਜੀ।
63 ਪਲੱਸ, ਉਮਰ ਕਿੰਨੀ ਹੋਈ ਇਹਦੀ?
ਹਾਂਜੀ, ਇਹਦੀ ਉਮਰ 2 ਦੰਦ ਆ ਜੀ।
ਦੋ ਦੰਦ ਹੈਗੀ।
ਹਾਂਜੀ ਹਾਂਜੀ।
ਠੀਕ ਹੈ, 63 ਪਲੱਸ। ਇਹ ਕਿਹੜੇ ਘੋੜੇ ਦੀ ਬੱਚੀ ਹੈ ਇਹ?
ਇਹ ਸ੍ਰੀ ਵਾਲੇ ਹਰਵਿੰਦਰ ਕੋਲ ਹੈ ਜੀ, ਉਹਦੀ ਹੈ ਜੀ।
ਠੀਕ ਹੈ, ਸ੍ਰੀ ਵਾਲੇ ਹਰਵਿੰਦਰ ਕੋਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੁੱਲ ਆਪਾਂ ਇਹਦਾ ਵੀ ਫੋਨ ਤੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਬਾਰੇ
ਕੋਈ ਲਾ ਲਾ, ਤੂੰ ਰੱਖ ਲਾ।
ਇਹ ਵੀ ਨੁਕਰੀ ਆ ਗਈ ਵੀਰੇ।
ਹਾਂਜੀ, ਇਹ ਨੁਕਰੀ ਹੈ ਜੀ।
ਠੀਕ ਹੈ। ਇਹਦੀ ਆਪਣੀ ਉਮਰ ਦੱਸ ਦੇ ਦੀ।
ਇਹਦੀ ਉਮਰ 6 ਸਾਲ ਹੈ ਜੀ।
6 ਸਾਲ ਉਮਰ ਹੈ ਇਹਦੀ।
ਹਾਂਜੀ ਹਾਂਜੀ।
ਤੇ ਕੱਦ ਇਹਦਾ
ਕੱਦ 60 ਪਲੱਸ ਆ ਜੀ, ਹੁਣ ਤਾਂ 60 ਤੋਂ ਬਾਹਰ ਹੀ ਹੈ ਜੀ, ਆਪਾਂ 60 ਹੀ ਕਹਿੰਦੇ ਹਾਂ ਜੀ।
ਬਸ 60 ਹੀ ਕਹਿੰਦੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਖਾਲੀ ਗੱਭਣ?
ਇਹ ਭੁੱਲ ਵਾਲੇ ਪਾਰਸ ਤੋਂ ਗੱਭਣਾ ਜੀ।
ਭੁੱਲਣ ਵਾਲੇ ਪਾਰਸ ਤੋਂ ਗੱਭਣ।
6 ਮਹੀਨੇ ਦੀ ਗੱਭਣਾ, 3 ਸੂਏ ਸੂਏ ਪਹਿਲਾਂ ਵੀ ਬਛੇਰੀ ਸੀਗੀ ਜੀ, ਮਗਰ ਦੂਜੀ ਵਾਰੀ ਬਛੇਰਾ ਸੀ, ਤਿੰਨ ਇਹ ਤੀਜੇ ਸੂਏ ਹੁਣ ਸੂਣੇ ਜੀ।
ਠੀਕ ਹੈ, ਤੀਜੇ ਸੂਏ ਸੂਣਾ ਹੁਣ ਇਹਨੇ।
ਹਾਂਜੀ, ਉਮਰ 6 ਸਾਲ ਹੈਗੀ ਇਹਦੀ।
ਠੀਕ ਹੈ, ਉਮਰ 6 ਸਾਲ ਹੈਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਸਾਰਿਆਂ ਦਾ ਆਪਾਂ ਫੋਨ ਤੇ ਹੀ ਕਰਨਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਅੰਦਰ ਵੀ ਖੜੇ ਆ? ਆ ਜਾਓ ਵੀਰੇ, ਆਪਾਂ ਅੰਦਰ ਵੀ ਆਪਾਂ ਦਿਖਾ ਦਈਏ। ਤੇ ਜੇ ਕਈ ਵਾਰੀ ਕੋਈ ਬਾਈ ਹੁੰਦਾ ਦੱਸਣ ਵਾਲਾ ਮਾੜਾ ਮੈਂ ਦੱਸ ਵੀ ਦਿਆ ਕਰੋ, ਕਿਉਂ ਨਵੇਂ ਬੰਦੇ ਹੁੰਦੇ ਜਿਵੇਂ ਹਨਾ।
ਦੇਖੋ ਜੀ, ਆਪਾਂ ਕਰ ਵੀ ਲਵਾਂਗੇ, ਕੋਈ ਗੱਲ ਨਹੀਂ, ਜਿਹੜਾ ਕੋਈ ਹਾਂਜੀ ਹਾਂਜੀ ਹਾਂਜੀ
ਹਾਂ, ਕਿ ਨਵੇਂ ਬੰਦੇ ਨੂੰ ਆਏ ਹੁੰਦੇ ਚਾਹਤ ਹੁੰਦੀ ਹੈ ਫੋਨ ਤੇ ਵੀ ਅਸੀਂ ਵੀਡੀਓ ਦੇਖਣ ਸਾਰ ਸਾਨੂੰ ਪਤਾ ਲੱਗ ਜੇ ਮੁੱਲ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਕਿਉਂ ਜੇ ਜੱਕਾ ਰਹਿ ਜਾਂਦੇ ਬੰਦੇ ਨੇ ਵੀ ਪਤਾ ਨਹੀਂ ਕਿੰਨਾ ਕੁ ਬਾਈ ਨੇ ਮੰਗਣਾ ਹਨਾ, ਐ ਹੋ ਜਾਂਦਾ ਗਾ।
ਹਾਂਜੀ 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 ਹਾਂਜੀ। ਇਹ ਬੱਚੀ ਜੀ ਆਪਣੇ ਕੋਲ ਗੁਰਦਾਸ ਦਾ ਬਛੇਰਾ ਆਪ ਹੋਰ ਲੈਣ ਵਾਲਾ।
ਠੀਕ ਹੈ ਜੀ। ਅਬੋਹਰ ਲੈਣ ਵਾਲਾ
ਹਾਂਜੀ, ਉਹਦੀ ਆਪ ਦੀ ਆਪਣੀ ਡਾਇਰੈਕਟ ਬੱਚੀ ਹੈ ਜੀ, ਲਾਲ ਚੰਬੀ ਘੋੜੀ ਦੀ ਆ।
ਡਾਇਰੈਕਟ ਬੱਚੀ ਹੈ, ਲਾਲ ਚੰਬੀ ਕੁੜੀ ਦੀ ਹੈ।
ਹਾਂਜੀ ਹਾਂਜੀ। ਘੋੜੀ ਦਾ ਕੱਦ ਹੈਗਾ ਜੀ 61 ਇੰਚ।
ਠੀਕ ਹੈ। 61 ਇੰਚ,
ਹਾਂ, ਇਹ 6 ਮਹੀਨਿਆਂ ਦੀ ਨੈਟ ਹੈ ਜੀ ਇਹ।
6 ਮਹੀਨੇ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਮੁੱਲ ਇਹਦਾ ਦੱਸ ਸਕਦੇ ਆ ਕਿ 3 ਲੱਖ ਰੁਪਏ ਦੇਣ ਲੈਣ ਕਰਨਾ 3 ਲੱਖ ਚ।
ਇਹਦਾ ਮੁੱਲ ਦੱਸ ਰਿਹਾ 3 ਲੱਖ ਰੁਪਇਆ ਦੇਣ ਲੈਣਾ ਜੀ। ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਆ ਜਾਓ ਬਾਈ,
ਹਾਂਜੀ। ਇਹ ਵੀ ਆਪਾਂ ਬੱਚੀ ਲੈਤੀ ਆ ਭਰਾ।
ਇਹ ਬੱਚੀ ਲੈਤੀ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਬਲੱਡ ਲਾਈਨ ਦਾ ਪਤਾ ਆਪਾਂ ਨੂੰ ਕੋਈ?
ਇਹਦਾ ਨਹੀਂ ਜੀ ਆਪਾਂ ਨੂੰ, ਮੰਨ ਲਓ ਬਲੱਡ ਲਾਈਨ ਤਾਂ ਆਪਣੇ ਘੋੜੇ ਦੀ ਹੈ ਇਹ ਵੀ।
ਆਪਣੇ ਘੋੜੇ ਦੀ ਕੋਈ ਹੈ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਹੋ ਗਈ ਜੀ 8-9 ਮਹੀਨਿਆਂ ਦੀ ਬੱਚੀ ਹੈ ਹੁਣ।
8-9 ਮਹੀਨੇ ਦੀ ਬੱਚੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਾਈਟ ਇਹਦੀ ਕਿੰਨੀ ਹੋ ਗਈ? ਉਹ
ਇਹਦੀ ਐਡ ਹੋਊਗੀ ਜੀ ਮੰਨ ਕੇ ਚੱਲੋ 58 57 ਹੋਊਗੀ, 57 ਇੰਚ ਹੋਊਗੀ।
57 ਇੰਚ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ ਆਪਾਂ ਕੀ ਕਰਦੇ ਹਾਂ?
ਇਹਦਾ ਵੀ ਮੁੱਲ 3 ਲੱਖ ਰੁਪਈਆ ਜੀ।
3 ਲੱਖ ਰੁਪਏ ਮੁੱਲ ਕਰਦੇ ਹਾਂ ਨਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਅੱਗੇ ਅੱਗੇ ਵੀ ਹੈਗੇ ਆ
ਇਹ ਵੀ ਆਪਣੇ ਘੋੜੇ ਦੀ ਬੱਚੀ ਹੈ ਜੀ, ਉਹ ਲੀਲੀ ਪੰਜਾਬ ਘੋੜੀ ਦੇ ਮਗਰ ਆ।
ਇਹ? ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਬਾਈ, ਇਹਦੇ ਬਾਰੇ ਦੱਸ ਦਿਓ ਆਪਾਂ ਨੂੰ।
ਇਹ ਬਾਈ ਬੱਚੀ ਆਪਣੇ ਗੁਰਦਾਸ ਦੇ, ਜਿਹੜਾ ਗੁਰਦਾਸ ਦਾ ਬੱਚਾ ਆਪਣੇ ਕੋਲ ਉਸੇ ਦੀ ਆਪਣੇ ਵਾਲੇ ਦੀ।
ਉਸੇ ਦੀ ਬੱਚੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਤੇ ਘੋੜੀ ਇਹ ਲੀਲੀ ਤੁਹਾਨੂੰ ਦਿਖੀ ਜਾਂਦੀ ਕੋਲੇ।
ਠੀਕ ਹੈ, ਠੀਕ ਹੈ,
ਘੋੜੀ ਨੂੰ ਅੱਜ 20 ਕੁ ਦਿਨ ਹੋ ਗਏ, ਪਹਿਲਾਂ ਆਪਾਂ ਸਿਲੇ 'ਚ ਮਲਾਈ ਨਹੀਂ ਸੀਗੀ।
ਠੀਕ ਹੈ। 20 ਕੁ ਦਿਨ ਹੋ ਗਏ।
ਇਹ ਆਪਾਂ ਬਾਈ ਤੋਂ ਕਿਸੇ ਤੋਂ ਲੈਤੀ ਆ ਘੋੜੀ, ਉਹ ਬਾਈ ਕੋਲੇ ਸੀਗੀ, ਥੋੜ੍ਹੀ ਥੋੜ੍ਹੀ ਲਿੱਸੀ ਕਰਕੇ ਬਾਈ ਨੇ ਮਲਾਈ ਨਹੀਂ ਘੋੜੀ।
ਠੀਕ ਹੈ, ਠੀਕ ਹੈ। ਹੁਣ ਮਲਾਈ ਹੋਈ ਹੈ?
ਹਾਂ, ਹੁਣ ਘੋੜੀ 20-22 ਦਿਨ ਹੋ ਗਏ ਮਲਾਈ ਨੂੰ।
20-22 ਦਿਨ ਹੋ ਗਏ।
ਹਾਂ, ਆਨੰਦਗੜ੍ਹ ਵਾਲੇ ਮੰਟੇ ਕੋਲੇ ਹੁਣ ਉਹ ਤੋਂ ਮਲਾਈ ਹੋਈ ਆ ਬਾਈ ਤੋਂ।
ਠੀਕ, ਠੀਕ ਹੈ, ਠੀਕ ਹੈ। ਤੇ ਇਹਦੀ ਉਮਰ ਕਿੰਨੀ ਹੋ ਬਾਈ?
ਇਹ ਘੋੜੀ ਦੀ ਹੋਊਗੀ 8-9 ਸਾਲ ਉਮਰ ਜੀ।
8-9 ਸਾਲ ਹੋਊਗੀ।
ਹਾਂ, ਬੱਚੀ 2 ਮਹੀਨਿਆਂ ਦੀ ਆ ਇਹਦੇ ਮਗਰ ਇਸ ਟਾਈਮ।
ਠੀਕ ਹੈ, ਠੀਕ ਹੈ। ਜੋੜਾ ਦੇ ਦੋਗੇ ਜਾਂ ਇਕੱਲਾ ਇਕੱਲਾ?
ਹਾਂ, ਜੋੜਾ ਦੇ ਦਾਂਗੇ ਕੱਲੀ ਜੀ, ਐਂ ਦੇ ਤਾਂ ਦਈਏ ਕੱਲੀ, ਹਲੇ ਬੱਚੀ ਨਹੀਂ ਆਣੀ।
ਠੀਕ। ਹਾਂ, ਬੱਚੀ ਹੈ ਜੀ ਨਾ, ਇਹ ਜਮਾਂ ਸਹੀ ਗੱਲ ਆ ਬਾਈ ਤੁਹਾਡੀ।
ਹਾਂ, ਇਹਦਾ ਰੇਟ 3.5 ਲੱਖ ਰੁਪਈਆ ਜੀ ਜੋੜੇ ਦਾ ਜੀ।
ਠੀਕ ਹੈ, ਜੋੜੇ ਦਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਹਾਈਟ ਦਾ ਪਤਾ ਆਪਾਂ ਨੂੰ ਕੁੜੀ ਦੀ?
ਇਹ ਨਾ ਮੰਨ ਲਓ 60 ਤੋਂ ਦਬੂਗੀ ਜੀ।
60 ਤੋਂ ਦਬੂਗੀ ਥੋੜੀ।
ਹਾਂਜੀ ਹਾਂਜੀ।
ਠੀਕ ਆ, ਆਪਾਂ ਨਾਈਟ ਕਹਿ ਨਾਟ ਕਹਿ ਦਿੰਦੇ ਚਲੋ ਹਨਾ।
ਹਾਂ, 59 ਸਾਲ ਬਸ ਕੇ ਮੰਨ ਕੇ ਚੱਲੋ।
ਹਾਂ, ਇੱਧਰ ਬਾਈ।
ਇਹ ਬਾਈ ਆਪਣੇ ਤਲਵੰਡੀ ਤੋਂ ਗੁਰਬੀਤ ਦੀਆਂ ਇਹ ਮਗਰ ਬਛੇਰਾ ਜੀ ਤੇ ਲੀਲੀ ਚੰਬੀ ਘੋੜੀ ਆ।
ਠੀਕ ਹੈ। ਨੀਲੀ ਚੰਬੀ ਘੋੜੀ ਹੈ।
ਹਾਂਜੀ ਹਾਂਜੀ। ਇਹਦੀ ਮੈਨੂੰ ਲੈਣ ਬਾਰੇ ਥੋੜ੍ਹਾ ਜਿਹਾ ਨਹੀਂ ਪਤਾ।
ਠੀਕ ਹੈ। ਚਲੋ ਆਪਾਂ ਅਨਨੋਨ ਕਹਿ ਦਿੰਦੇ ਹਾਂ ਨਾ।
ਹਾਂ, ਅਨਲੋਨ ਕਹਿ ਦਿੰਦੇ ਆ ਬਸ ਬਾਕੀ ਸਿਰੇ।
ਠੀਕ ਹੈ। ਤੇ ਉਹ ਘੋੜੀ ਦੀ ਉਮਰ ਪਤਾ ਉਹ ਕਿੰਨੀ ਹੈ?
ਇਹ ਮੰਨ ਲਓ ਦੋ ਹਲੇ ਜੀ 4 ਦੰਦ ਲੱਗੀ ਨਹੀਂ ਜੀ।
4 ਦੰਦ ਲੱਗੀ ਨਹੀਂ ਅਜੇ।
ਹਾਂਜੀ ਹਾਂਜੀ। ਮਗਰ ਬੱਚਾ 2 ਮਹੀਨਿਆਂ ਦਾ।
ਠੀਕ, ਠੀਕ ਹੈ। ਹਾਈਟ ਆਪਾਂ ਦੱਸੀ ਇਹਦੀ ਕੁੜੀ ਦੀ?
ਇਹਦੀ ਹੋਊਗੀ 60 ਤੋਂ ਬਾਅਦ ਮਾੜਾ ਮੋਟਾ ਹੀ 19 ਨਿੱਕੀ ਹੋਊਗੀ, 60 ਚ ਆਊਗੀ।
ਬਸ ਆਪਾਂ 60 ਕਹਿ ਦਈਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਆਪਾਂ ਜੋੜਾ ਦੇਣਾ ਜਾਂ
ਹਾਂ, ਇਹ ਇਕੱਲੀ ਵੀ ਇਹਦਾ ਬਛੇਰੇ ਦਾ ਲੱਖ ਰੁਪਈਆ ਜੀ।
ਲੱਖ ਰੁਪਈਆ ਜੋੜੇ ਦਾ?
ਹਾਂਜੀ, ਊਂ ਇਹਨਾਂ ਦਾ 2.5 ਲੱਖ ਰੁਪਈਆ ਦੋਨਾਂ ਦਾ। ਹਾਂਜੀ।
ਤੇ ਜੇ ਇਕੱਲੀ ਘੋੜੀ
ਕੱਲੀ ਕੋਲ 1.5 ਲੱਖ ਰੁਪਈਆ ਦੇਣ ਲੈਣਾ ਜੀ, ਐਂ ਨਹੀਂ ਹੈਗਾ ਵੀ ਆਪਣਾ ਉਹ ਫਾਲਤੂ ਮੁੱਲ ਨਹੀਂ।
ਦੇਣ ਲੈਣ? ਹਾਂ, ਫਾਲਤੂ ਮੁੱਲ ਨਹੀਂ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਉੱਧਰ ਖੜੀ ਆ ਇੱਕ ਆਪਣੇ
ਉਹ ਆਪਾਂ ਜੀ ਚੰਬੀ ਬਛੇਰੀ ਲਿਆਂਦੀ ਆ।
ਚੰਬੀ ਬਸ਼ੇਰੀ ਆ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਇਹਦੀ ਬਰਗਾੜੀ ਵਾਲੇ ਘੋੜੇ ਦੀ ਹੈ।
ਇਹ ਬਰਗਾੜੀ ਵਾਲੇ ਘੋੜੇ ਦੀ ਹੈ ਜੀ। ਹਾਂਜੀ ਹਾਂਜੀ।
ਹਾਂ, ਕਿਹੜਾ ਘੋੜਾ ਆਪਣਾ ਜਿਹੜਾ ਬਰਗਾੜੀ?
ਉਹ ਯਾਰ ਮੇਰੇ ਬਾਈ ਜੀ ਨਾਂ ਨਹੀਂ ਉਹਦਾ ਥੋੜ੍ਹਾ ਯਾਦ।
ਚਲੋ ਆਪਾਂ ਠੀਕ ਹੈ, ਬਰਗਾੜੀ ਵਾਲਾ ਘੋੜਾ ਵਾ ਕਹਿ ਦਿੰਦੇ ਹਨਾ।
ਹਾਂਜੀ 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 ਹਾਂਜੀ, ਉਹਦੀ ਹੈ ਬੱਚੀ ਇਹ। ਇਹ ਆਪਾਂ ਹੁਣੀ ਲੈਤੀ ਹੈ, 4-5 ਮਹੀਨੇ ਦੀ ਬੱਚੀ ਹੈਗੀ ਆ।
ਕਿੰਨੇ ਟਾਈਮ ਦੀ ਉਮਰ ਹੈ ਇਹਦੀ? 4-5 ਮਹੀਨੇ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਚੱਕਦੀ ਹੈ ਜੀ।
ਹਲੇ ਛਿਗੜੀ ਮਾੜੀ ਮੋਟੀ ਚੱਕਦੀ ਆ।
ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਨਾ?
ਹਾਂਜੀ ਹਾਂਜੀ ਹਾਂਜੀ। ਇਹਦਾ ਲੱਖ ਰੁਪਈਆ ਦੇਣ ਲੈਣੀ ਹੈ ਜੀ।
ਲੱਖ ਰੁਪਏ ਦੇਣ ਲੈਣੀ ਕਰਨਾ।
ਹਾਂਜੀ
ਠੀਕ ਹੈ ਦੋਸਤੋ, ਨੰਬਰ ਆਪਾਂ ਬਾਈ ਦਾ ਪਹਿਲਾਂ ਵੀ ਬੋਲਿਆ ਤੇ ਸਕਰੀਨ ਦੇ ਉੱਪਰ ਵੀ ਚੱਲ ਰਿਹਾ।
ਤੇ ਬਾਈ ਨੇ ਉੱਥੇ ਕਰ ਲਿਓ ਸੰਪਰਕ।
ਹਾਂਜੀ, ਹੋਰ ਤੁਹਾਡੇ ਚੈਨਲ ਨੂੰ ਸਾਰਿਆਂ ਨੂੰ ਧੰਨਵਾਦ ਭਰਾ।
ਠੀਕ ਆ ਬਾਈ, ਓਕੇ, ਧੰਨਵਾਦ ਜੀ। ਠੀਕ ਹੈ। ਹਾਂਜੀ, ਧੰਨਵਾਦ। ਹਾਂਜੀ ਦੋਸਤੋ, ਜੁੜੇ ਰਹੋ ਚੈਨਲ ਦੇ ਨਾਲ ਤੇ ਮਿਲਦੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।